ਲੈ ਵੀ ਸੱਜਣੋ, ਇਹ ਮੰਨ ਲਓ ਵੀ ਤੋਹਫੇ ਨਾ ਬਾਈ ਕੋਲੇ ਅੱਜ ਦਸ ਦਿਖਾ ਦਾਂਗੇ, ਤਾਜ਼ੀਆਂ ਸੂਈਆਂ, ਤੋਕੜ ਗੱਭਣਾ, ਦੋ ਛੋਟੀਆਂ ਕੱਟੀਆਂ ਤੇ ਦੋ ਦਿਖਾ ਦਾਂਗੇ ਸੱਜਣੋ ਤੁਹਾਨੂੰ ਗਾਵਾਂ। ਇੱਕ ਗਾਂ ਗੱਭਣ ਤੇ ਇੱਕ ਬਾਈ ਕਹਿੰਦਾ ਦੁੱਧ ਦਿੰਦੀ ਆ, ਬਟ ਗੱਭਣ ਕਨਫਰਮ ਨਹੀਂ ਹੈਗੀ, ਤੇ ਰੇਟ ਬਿਲਕੁਲ ਜਾਇਜ਼ ਜਿਹਾ ਰਹੂਗਾ। ਤੇ ਸ਼ੁਰੂਆਤ ਕਰੀਏ ਇੱਧਰਲੇ ਬੰਨਿਓ ਕਰ ਲਾਂਗੇ, ਮੱਝ ਤੋਂ ਕਰਾਂਗੇ ਸ਼ੁਰੂ ਉਧਰੋਂ, ਤੇ ਗੱਲਬਾਤ ਬਾਈ ਨਾਲ ਕਰਾ ਦੂੰਗਾ। ਇਹ ਮੰਨ ਲਿਓ ਬਸ ਹਰੇਕ ਕਿਸਮ ਦਾ ਡੰਗਰ ਹੁੰਦਾ ਬਾਈ ਕੋਲੇ, ਤਾਜ਼ਾ ਤੋਕੜ ਗੱਭਣ, ਕੱਟੀਆਂ ਤੇ ਗਾਵਾਂ। ਮੰਡੀ ਵਾਲਾ ਸਿਸਟਮ ਹੀ ਹੁੰਦਾ ਵੀ ਜਿੱਦਾਂ ਦਾ ਜਾਨਵਰ ਤੁਸੀਂ ਲੈਣਾ ਚਾਹੁੰਦੇ ਹੋ ਉਦਾਂ ਦੀ ਪਸੰਦ ਕਰ ਲਿਓ ਆ ਕੇ। ਪਿੰਡ ਕਰਤਾਰਪੁਰਾ ਤੇ ਜ਼ਿਲ੍ਹਾ ਪਟਿਆਲਾ, ਨੇੜੇ ਰਹਿੰਦਾ ਬਲਵੇੜਾ, ਤੇ ਗੱਲਬਾਤ ਬਾਈ ਨਾਲ ਕਰਾ ਦਾਂਗੇ। ਆਜੋ ਜੀ, ਹੋਰ ਕੀ ਹਾਲ ਆ?
ਠੀਕ ਠਾਕ ਜੀ, ਵਧੀਆ ਜੀ।
ਚੜ੍ਹਦੀ ਕਲਾ ਚੱਲਦਾ, ਮਾਰੋ ਮਾਰ ਕੰਮ।
ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ। ਹਾਂਜੀ ਹਾਂਜੀ, ਵਧੀਆ ਚੱਲਦਾ ਜੀ।
ਆ ਸੱਜਣੀ ਮਿਲੂਗਾ ਪਟਿਆਲੇ ਜ਼ਿਲ੍ਹੇ 'ਚ ਜਿਹੜਾ ਹਰੇਕ ਕੁਆਲਿਟੀ ਰੱਖਦਾ, ਕੱਟੀਆਂ ਤੋਂ ਲਾ ਕੇ ਤੋਕੜ ਗੱਬਣ ਤੋਂ ਲਾ ਕੇ ਤੇ ਗਾਵਾਂ ਤੋਂ, ਹਨਾ, ਤਕਰੀਬਨ
ਸਾਰੇ ਜੀ ਗਾਵਾਂ ਵਿੱਚ ਸਾਰਾ ਕੁਝ ਜੀ, ਛੋਟੀਆਂ ਕੱਟੀਆਂ, ਮੱਝਾਂ, ਗਾਵਾਂ ਜੀ, ਸਾਰੀ ਤਰ੍ਹਾਂ ਦਾ ਤਾਜ਼ਾ ਡੰਗਰ ਵੀ ਹੁੰਦਾ, A to Z ਡੰਗਰ ਹੁੰਦਾ ਜੀ ਜਿੰਨਾ ਵੀ ਆਪਣੇ ਕੋਲ ਪਸ਼ੂ।
A to Z ਹੋ ਗਿਆ ਕੰਮ। ਠੀਕ ਹੈ ਗੱਲ, ਨੰਬਰ ਬੋਲ ਦਿਓ ਜੀ।
ਉਣਾਨਵੇਂ ਛੇ ਸੌ ਅੱਸੀ ਸਤਵੰਜਾ ਚਾਰ ਸੌ ਬਵੰਜਾ ਜੀ।
ਹਾਂਜੀ, ਸਤਵੰਜਾ ਚਾਰ ਸੌ ਬਵੰਜਾ ਨਾ।
ਹਾਂਜੀ
ਸ਼ੁਰੂਆਤ ਆਪਾਂ ਇੱਥੋਂ ਕਰ ਲਈਏ, ਆਹ ਝੋਟੀ ਤੋਂ।
ਹਾਂਜੀ, ਇਹ ਤੋਂ ਕਰ ਲਓ ਜੀ।
ਇਹ ਆਹ ਝੋਟੀ ਵਿਕੀ ਹੋਈ ਆ ਤੇ ਸੱਜਣ ਆਇਆ ਵਿਆ ਹਰਿਆਣੇ ਤੋਂ ਬਾਈ ਹੋਰਾਂ ਕੋਲੇ, ਤੇ ਇਹ ਵਿਕੀ ਹੋਈ ਆ।
ਇਹ ਝੋਟੀ ਆਪਣੀ ਵਿਕੀ ਹੋਈ ਹੈ ਜੀ, ਆਹ ਸੱਜਣ ਬੈਠੇ ਹੋਏ ਜੀ ਆਪਣੇ ਗਾਂ ਗਾਂ। ਹਾਂਜੀ,
ਤੇ ਸ਼ੁਰੂਆਤ ਕਰਾਂਗੇ ਇੱਥੋਂ। ਆਹ ਝੋਟੀ ਤੇ ਮਾਰ ਦੇ ਗਰੀ ਕੈਮਰਾ, ਹਾਈਟ ਮੀਡੀਅਮ ਆ, ਪਰ ਝੋਟੀ ਬਹੁਤ ਕਮਾਲ ਦੀ ਆ ਗਈ। ਧੋਰ ਧੋਰ ਲੱਭੂ ਖੋਲ ਕੇ ਅੱਜ ਸੂਆ।
ਵਜਨ ਵੁਜਨ ਪੂਰਾ ਹੈ ਝੋਟੀ, ਗਰੇਟਡ ਚ ਆ ਜਾਂਦੀ ਹੈ ਜੀ, ਦੋਏ ਅੱਖਾਂ ਬਿੱਲੀਆਂ ਜੀ ਇਹਦੀਆਂ।
ਠੀਕ ਹੈ ਗੱਲ, ਬੱਚਾ ਕਹਿ ਲਈਏ ਨੀਲੀ ਦਾ ਦੇ ਸਕਦੀ ਆ।
ਹਾਂਜੀ, ਇਹ ਹਾਂ ਬੱਚਾ ਨੀਲੀ ਦਾ ਹੀ ਹੈ ਜੀ, ਕੱਟੀ ਹੈ ਜੀ ਮਗਰ ਇਹਦੇ, ਨੀਲੀ ਦੀ ਕੱਟੀ ਹੈ ਜੀ ਮਗਰ।
ਠੀਕ ਹੈ ਗੱਲ, ਆ ਨਾਲ ਆ ਗਈ ਕੱਟੀ, ਤੇ ਗਰੀ ਕੱਟੀ ਤੇ ਮਾਰਦੀ ਕੈਮਰਾ ਇੱਕ ਵਾਰੀ ਨਾ, ਝੋਟੀ ਦਿਖਾ ਦੇ ਸਾਰੀ, ਲਾਸਟ ਤੇ ਕੱਟੀ ਵੀ ਦਿਖਾਵਾਂਗੇ।
ਹਾਂਜੀ
ਕੱਟੀ ਇਹਨੇ ਪਿਓਰ ਨੀਲੀ ਰਾਵੀ ਦੀ ਦੇਤੀ, ਤੇ ਢਾਂਚਾ ਵੀ ਨੀਲੀ ਰਾਵੀ ਵਾਲਾ,
ਹਾਂਜੀ, ਪਿਓਰ ਦਿੱਤੀ ਜੀ ਕੱਟੀ ਤਾਂ। ਢਾਂਚਾ ਵੀ ਬਾਕੀ ਨੀਲੀ ਰਾਵੀ ਵਾਲਾ, ਸਿੰਗ ਵੀ ਖੁੱਲਾ ਨੀਲੀ ਰਾਵੀ ਵਾਂਗੂ ਜੀ, ਬਾਕੀ ਥੱਲਿਓਂ ਜਗਾੜ ਵੀ ਖੁੱਲਾ ਨੀਲੀ ਰਾਵੀ ਵਾਂਗੂ।
ਤੇ ਬਾਕੀ ਇਹਦਾ ਕੱਦ ਕਾਠ ਵਾਲਾ ਸਿਸਟਮ ਆ ਸਾਰਾ ਨੀਲੀ ਰਾਵੀ ਵਾਲਾ। ਬਸ ਇਹ ਕਹਿ ਸਕਦੇ ਆ ਵੀ ਪੈਰ ਬੱਲੇ ਨਹੀਂ ਕੱਲੇ।
ਹਾਂਜੀ, ਪੈਰ ਵੀ ਨਹੀਂ ਪਏ, ਪੈਰ ਪੈਰ ਆ ਬਸ, ਇਹ ਅੱਖਾਂ ਬਿੱਲੀਆਂ ਦੋਏ।
ਠੀਕ ਹੈ ਗੱਲ, ਆ ਢਾਂਚਾ ਬੜਾ ਕਮਾਲ ਦਾ ਰੱਖਦੀ ਆ।
ਹਾਂਜੀ, ਅਰੂ ਵਜਨ ਵੁਜਨ ਜੀ ਸਾਰਾ ਕੁਝ।
ਕੱਟੀ ਨੀਲੀ ਦੀ ਦੇਤੀ। ਸੂਈ ਨੂੰ ਦਿਨ ਕਿੰਨੇ ਹੋ ਗਏ ਬਾਈ?
ਹਾਂਜੀ, ਇਹਨੂੰ ਹੋ ਗਏ ਜੀ ਅੱਜ ਸਤਾਰਾਂ ਦਿਨ ਹੋਏ ਆ ਸੂਈ।
ਸਤਾਰਾਂ।
ਹਾਂਜੀ, ਮੈਲਾ ਮੂਲਾ ਹੁਣ ਚੱਲੀ ਹੋਈ ਹੈ ਜੀ, ਅੱਜ ਸਿੱਟਣ ਡਈ ਹੈ ਮੈਲਾ, ਚੱਲ ਰਹੀ ਹੈ ਮੈਲਾ।
ਮੈਲੇ ਮੂਲੇ ਲੱਗ ਝੋਟੀ। ਠੀਕ ਹੈ ਗੱਲ, ਦੁੱਧ ਕਿੰਨਾ ਬਾਈ ਅੱਜ ਹਾਜ਼ਰ?
ਦੁੱਧ ਇਸ ਟਾਈਮ ਹੈ ਜੀ ਪੂਰਾ ਲੀਟਰਾਂ ਵਾਲਾ ਚੌਦਾਂ ਲੀਟਰ ਆ ਜੀ ਪੂਰਾ।
ਚੌਦਾਂ ਲੀਟਰ ਤਿਆਰ ਦੁੱਧ ਆ।
ਹਾਂਜੀ, ਪੂਰਾ ਪੂਰਾ ਜੀ, ਬਿਨਾਂ ਝੱਗਣਾ।
ਇੱਕ ਸੱਜਣੋਂ ਕਹਿਣ ਵਾਲਾ ਕੰਮ ਹੋ ਜਾਂਦਾ, ਇੱਕ ਹੋ ਜਾਂਦਾ ਤਿਆਰੀ ਵਾਲਾ ਕੰਮ। ਆ ਗਈ ਬਿਲਕੁਲ ਬਰੀਕ ਚਮੜੇ ਚ ਆ ਗਈ।
ਮੈਂ ਇਸੇ ਦੱਸਦੀ ਜੀ, ਦੁੱਧ ਦੋ ਲੀਟਰ ਹੋਰ ਵੱਜੂਗੀ। ਹਾਂਜੀ, ਨਾ ਸਾਨੂੰ ਸਾਂ ਦੇਖੋ ਜੀ ਝੋਟੀ ਦੇ
ਅੱਗੇ ਤੁਹਾਡੀ ਕੇਅਰ ਤੇ ਡਿਪੈਂਡ ਆ, ਪਰ ਮੈਂ ਤੁਹਾਨੂੰ ਓਨਾ ਹੀ ਰਿਕਮੈਂਡ ਕਰੂੰਗਾ ਵੀ ਬਾਈ ਜਿੰਨਾ ਅੱਜ ਤਿਆਰੀ ਦਾ, ਹਨਾ, ਆ ਜਿੰਨਾ ਅੱਜ ਤਿਆਰੀ ਦਾ ਉਨੀ ਰਿਕਮੈਂਡ ਕਰੂੰਗਾ।
ਜਿੰਨਾ ਤਿਆਰੀ ਦਾ ਜੀ, ਆਪਾਂ ਉਹੀ ਦੱਸਾਂਗੇ ਤਿਆਰੀ ਵਾਲਾ ਜੀ।
ਲੈ ਚੱਲ ਚੋਬਰਾ ਨੂੰ, ਬੱਟੇ ਵਰਗਾ ਸਰੀਰ ਪਿਆ, ਤੇ ਬਾਕੀ ਲੇਵਾ ਵੀ ਬੜਾ ਕਮਾਲ ਦਾ ਰੱਖਦੀ ਆ।
ਹਾਂ, ਕੱਟੀ ਦਿਖਾ ਦਿਓ ਜੀ ਇਹਦੀ।
ਤੇ ਮਗਰ ਇਹਦੇ ਕੱਟੀ ਆ ਗਈ, ਕੱਟੀ ਵੀ ਸੱਜਣੋਂ ਤੁਹਾਨੂੰ ਚੈੱਕ ਕਰਾ ਦਾਂਗੇ, ਪਿਓਰ ਨੀਲੀ ਰਾਵੀ ਆ ਗਈ। ਇੱਥੋਂ ਮਾਰ ਦੇਗਾ ਜੀ ਕੈਮਰਾ।
ਹਾਂਜੀ, ਪਿਓਰ ਹੈ ਜੀ, ਸਾਰੀ ਨਿਸ਼ਾਨੀਆਂ ਜੀ, ਅੱਖਾਂ ਬਿੱਲੀਆਂ, ਚਾਰੇ ਪੈਰ ਚਿੱਟੇ ਆ ਜੀ, ਚਾਹੇ ਥੋੜੇ।
ਬੱਚੇ ਦਾ ਬਹੁਤ ਕਰਦੀ ਆ ਨਾ।
ਹਾਂਜੀ, ਬੱਚਾ ਤਾਂ ਫਿਰ ਡੰਗਰ ਕਰਦਾ ਜੀ, ਤਾਜ਼ਾ ਸੂਇਆ ਖਿੱਚ ਫਿਰ।
ਆ ਖਿੱਚ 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 ਚੋਬਰਾ ਇਹਨੂੰ ਖਿੱਚ ਲਾ ਮਾੜੀ ਜੀ। ਤੇ ਲੇਵਾ ਕਹਿ ਸਕਦਾ ਵੀ ਯਾਰ ਬੜਾ ਠੋਸ ਆ ਗਿਆ।
ਹਾਂਜੀ, ਪੂਰਾ ਜੀ, ਫੋਰ ਬਾਈ ਫੋਰ ਆਰਡਰ ਹੈ ਜੀ।
ਮਸਟੈਟਸ ਵਾਲਾ ਤਾਂ ਇਹ ਚ ਜ਼ੀਰੋ ਵਾਲਾ ਕੰਮ ਹੀ ਹੋ ਜਾਊਗਾ, ਐਦਾਂ ਦਾ ਲੇਵਾ ਲੱਗਿਆ।
ਹਾਂਜੀ, ਮਟੈਂਡਸ ਤਾਂ ਇਹ ਜਮਾ ਬਿਲਕੁਲ ਮੁੱਠੀ ਮੁੱਠੀ ਚ ਆਉਂਦਾ ਜੀ ਥਣ, ਔਰ ਚਵਾਈ ਦਾ ਜਮਾ ਫੋਕੀ ਜੀ।
ਚਵਾਈ ਦੀ ਕਿਵੇਂ ਆ? ਭੋਲੀ ਜਮਾ
ਹੁਣ ਚਵਾਈ ਦਾ ਟਾਈਮ ਹੀ ਹੋਇਆ ਜੀ, ਬਸ ਆਪਾਂ ਸਾਢੇ ਚਾਰ ਪੰਜ ਵਜੇ ਕੱਢਦੇ ਹੀ ਆ ਜੀ।
ਸ਼ਰਲਾ ਛਿੱਟਾ ਟੈਟ ਫੈਟ ਤਾਂ ਨਹੀਂ।
ਹਾਂਜੀ, ਬਿਲਕੁਲ ਨਹੀਂ ਕਿਸੇ ਤਰ੍ਹਾਂ ਦਾ ਕੋਈ ਛੱਟਾ ਸ਼ਰਲਾ ਕੋਈ ਛਿੱਲੇ ਦੀ ਤਾਂ ਲਾਂਭਾ ਨਹੀਂ ਆਊਗਾ ਕਿਸੇ ਚੀਜ਼ ਧਾਰ ਚ ਤਾਂ ਜੀ।
ਠੀਕ ਹੈ ਗੱਲ, ਰੇਟ ਰੇਟ ਕੀ ਰਹੂਗਾ ਜੀ ਇਹਦਾ?
ਇਹਦਾ ਇੱਕ ਲੱਖ ਪੰਤਾਲੀ ਹਜ਼ਾਰ ਰੁਪਇਆ ਲੈਣਾ ਜੀ ਬਸ, ਜਮਾ ਜਾਇਜ਼ ਹੈ ਜੀ।
ਇੱਕ ਲੱਖ ਤੇ ਪੰਤਾਲੀ ਬਾਈ ਕਹਿੰਦਾ ਲੈਣੇ ਨੇ, ਤੇ ਨਸਾਂ ਨੁਸਾਂ ਕਰੀ ਇੱਥੋਂ ਕਰਾ ਦੀ ਚੈੱਕ।
ਦੱਸੋ, ਇਹ ਤੋਂ ਤੁਸੀਂ ਦੋ ਲੱਖ ਰੁਪਇਆ ਮੰਗਦੇ ਜੀ ਲੋਕ, ਦੋ ਲੱਖ ਰੁਪਇਆ ਮੰਗਦੇ ਗੁਰੂ ਸਾਹਿਬ ਇਹਦਾ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ ਜੀ, ਜੇ ਕਿ ਹੋਰ ਕਿਉਂ ਖੜੀ ਹੁੰਦੀ।
ਤੇ ਬਾਕੀ ਇਹ ਮੰਨ ਲਓ ਵੀ ਸੋਲਾਂ ਕਿੱਲੋ ਕਰ ਦੂ।
ਦੁੱਧ ਕਰ ਦੂਗੀ ਦੋ ਲੀਟਰ ਹੋਰ ਜੀ ਵੱਧਦੇ ਆ। ਹਾਂ ਜੀ, ਆਰਾਮ ਨਾਲ ਜੀ।
ਠੀਕ ਹੈ ਗੱਲ। ਤੇ ਹੁਣ ਮਾਰਦੇ ਕਰੀ ਅਗਲੇ ਨੰਬਰ ਵਾਲੀ ਤੇ, ਉਹ ਲੇਵਾ ਇਹਦਾ ਵੀ ਕਹਿ ਸਕਦੇ ਆ, ਥਣ ਲੇਵੇ ਦੀ ਬਾਹਲੀ ਮਜ਼ਬੂਤ ਆ ਗਈ।
ਹਾਂ ਜੀ, ਲੇਵਾ ਦਾ ਕੋਈ ਅੰਤ ਨਹੀਂ ਜੀ। ਪਹਿਲਾਂ ਨਾ ਕੱਟੀ, ਛੇ ਦੰਦ ਦਾ ਮੂੰਹ ਤੋਂ ਜੀ, ਪਹਿਲਾ ਸੂਆ ਜੀ।
ਪਹਿਲਾ ਸੂਆ ਆ, ਵੱਡੀ ਬਹੁਤ ਆ ਯਾਰ।
ਮੂੰਹ ਤਾਂ ਦੇਖੋ ਜੀ, ਛੇ ਦੰਦ ਦਾ ਬੱਚਾ ਦੇਖੋ ਜੀ, ਅਜੇ ਤਾਂ ਸਿੰਘ ਵੀ ਨਹੀਂ ਮੁੜ ਕੇ ਪੂਰਾ ਨਾਲ ਲੱਗੇ ਗੁਰੂ ਸਾਹਿਬ।
ਸਿੰਘ ਸੁੰਗ ਸਿੰਘ ਤਾਂ ਇਹ ਮੰਨ ਲਓ ਵੀ ਜਿਵੇਂ ਬੰਦ ਹੀ ਆ ਗਿਆ। ਲਿਆ ਲਿਆ ਉਰਲੇ ਬੰਨੇ ਲਿਆ ਲਿਆ ਲਿਆ
ਹਾਂ ਜੀ, ਜਮਾ ਬਿਲਕੁਲ ਬਿਲਕੁਲ ਨਾ ਕੱਟਣ ਵੱਢਣ ਵਾਲਾ ਸਿੰਘ ਜੀ, ਨਾ ਬਣਾਉਣ ਦੀ ਲੋੜ ਸਾਰੀ ਉਮਰ।
ਆ, ਲੈ ਚਲਿਆ ਇਹਨੂੰ। ਤੇ ਇੱਥੋਂ ਮਾਰਦੀ ਕਰੀ ਕੈਮਰਾ, ਉਹ ਸਿੰਗੀ ਸੁੰਗੀ ਐਨ ਆ ਗਈ, ਜਮਾ ਕੋਲ ਦੀ ਘੁੰਮ ਗਿਆ ਗਲੀ ਹੈ ਨਾ।
ਹਾਂਜੀ ਹਾਂ ਜੀ, ਬਿਲਕੁਲ ਐ ਨਾਲ ਦੀ ਕੋਈ ਬਣਾਉਣ ਦੀ ਲੋੜ ਨਹੀਂ ਜੀ ਸਿੰਘ ਵੀ ਦੁਬਾਰਾ ਬਣਾਉਣਾ ਪੈ ਜੂ।
ਤੇ ਥਣ ਲੇਵੇ ਦੀ ਸੱਜਣੋ ਬਾਹਲੀ ਸਾਫ ਆ ਗਈ, ਉੱਤੋਂ ਆ ਗਈ ਫੁੱਲ ਵੱਡੀ ਹੈ ਨਾ।
ਬਾਹਲੀ ਲੇਵੇ ਦੀ ਸਾਫ ਆ ਜੀ ਝੋਟੀ। ਹਾਂ, ਪੂਰਾ ਕੱਦ ਬਹੁਤ ਹੈ ਜੀ।
ਕਿੰਨੇ ਦਿਨ ਦਾ ਸੂਆ ਬਾਈ?
ਇਹਨਾਂ ਹੋ ਗਈ ਅੱਜ ਬਾਰਾਂ ਚੌਦਾਂ ਦਿਨ ਦੇ ਲੱਗੇ ਜੀ ਸੂਈ ਨੂੰ। ਕੱਟੀ ਮਗਰ ਹੈ ਜੀ, ਨਹੀਂ ਮੈਲਾ ਜੇ ਇੱਕ ਦੋ ਦਿਨ ਤੱਕ ਲੱਗ ਜੂਗੀ, ਲੱਗੀ ਨਹੀਂ ਅਜੇ।
ਮੈਲੇ ਤਾਂ ਨਹੀਂ ਲੱਗੀ? ਮਗਰ ਕੱਟੀ ਤੇ ਮੈਲਾ ਬਾਈ ਕਹਿੰਦਾ ਲੱਗੀ ਨਹੀਂ, ਦੰਦਾਂ 'ਚ ਛੇ ਦੰਦ, ਸੂਈ ਪਹਿਲਣਾ।
ਹਾਂਜੀ,
ਇਹ ਕਹਿ ਸਕਦੇ ਆ ਬਾਈ ਯਾਰ ਵੀ ਟ੍ਰੇਨ ਦੇ ਡੱਬੇ ਜਿੱਡੀ ਆ ਆ ਫੁੱਲ ਵੱਡੀਆਂ, ਬਿਊਟੀ 'ਚ ਫੁੱਲ ਆ ਗਈ ਹੈ ਨਾ।
ਟ੍ਰੇਨ ਦਾ ਡੱਬ- ਡੱਬੇ ਜਿੱਡੀ ਹੈ ਜੀ। ਹਾਂਜੀ ਹਾਂਜੀ, ਦੁੱਧ ਇਸ ਟਾਈਮ ਸੋਲਾਂ ਲੀਟਰ ਜੀ, ਪੂਰਾ ਪੂਰਾ ਜੀ, ਬਿਲਕੁਲ ਡੱਬੇ ਮਾਰਨ ਵਾਲਾ ਜੀ।
ਕਿੰਨਾ ਦੁੱਧ ਹਾਜ਼ਰ ਅੱਜ? ਸੋਲਾਂ ਲੀਟਰ ਤਿਆਰ, ਡੱਬੇ ਮਾਰ ਮਾਰ, ਚਾਹੇ ਲੀਟਰ ਆਪਦਾ ਲਿਆਵੇ ਕੋਈ,
ਲੀਟਰ ਮੈਂ ਕਿਹਾ ਜੀ ਆਪਦਾ ਲਿਆਵੇ ਜੇ, ਮਾਸਾ ਸੌ ਗ੍ਰਾਮ ਫਾਲਤੂ ਲੈ ਆਵੇ, ਕੋਈ ਚੱਕਰ ਨਹੀਂ।
ਕੋਈ ਇਤਰਾਜ਼ ਤਾਂ ਨਹੀਂ। ਠੀਕ ਹੈ ਗੱਲ ਆ, ਲੀਟਰ ਬਾਈ ਕਹਿੰਦਾ ਚਾਹੇ ਆਪਦਾ ਲਿਆਵੇ, ਤੇ ਕੋਈ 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 ਇਤਰਾਜ਼ ਨਹੀਂ।
ਹਾਂਜੀ, ਸਿੰਘਾਂ ਦੇ ਮਾਰਦੀ ਕੈਮਰਾ ਗੁਰੀ, ਇੱਕ ਵਾਰੀ ਦੇਖੀ ਸਿੰਘ ਦੇਖ।
ਥਣ ਲੇਵੇ ਦੀ ਬਾਹਲੀ ਹਾਜ਼ਰ ਜਵਾਬ ਝੋਟੀ ਆ।
ਹਾਂਜੀ, ਬਾਲੀ ਬਾਲੀ ਸਾਫ ਆ ਜੀ। ਆ ਠੰਡੀ ਇੰਨੀ ਝੋਟੀ ਕੋਈ ਅੰਤ ਨਹੀਂ ਜੀ, ਕੋਈ ਇੱਕ ਪੈਰ ਵੀ ਨਹੀਂ ਚੱਕਿਆ ਜੀ ਸੂਕੇ ਪਹਿਲਾਂ ਨੇ।
ਠੀਕ ਹੈ ਗੱਲ, ਸੁਭਾਅ ਦੀ ਨਿੱਗੀ ਚਬਾਈ ਦੀ ਕੱਢਦੀ ਆ ਕੰਡੇ।
ਬਿਲਕੁਲ ਓਕੇ ਜੀ, ਜਮਾ ਫੋਕਾ, ਪੂਰੇ ਕੰਡੇ ਕੱਢ ਦੂਗੀ ਜੀ। ਬਾਲਟੀ ਦਾ ਥੱਲਾ ਪੜਵਾ ਲਿਓ ਜੀ।
ਮਗਰ ਮਗਰ ਕੱਟੀ, ਬੱਚਾ ਕਿਹੜਾ ਇਹਦਾ ਬਾਈ?
ਆਹ ਹੀ ਕੱਟਾ ਜੀ ਇਹਦਾ, ਆ ਰਿਹਾ ਜੀ ਕੱਟਾ।
ਇਹ ਆ ਆ ਗਿਆ, ਨਾਲ ਆ ਗਿਆ ਬਾਈ ਕਹਿੰਦਾ ਕੱਟਾ।
ਹਾਂਜੀ, ਆਹ ਕੱਟਾ ਜੀ, ਜਮਾ ਜਾਮਣ ਵਰਗਾ ਹੀ ਕੱਟਾ ਕਾਲਾ।
ਕਿੰਨੇ ਕਿੰਨੇ ਪੈਸੇ ਇਹਦੇ?
ਇਹਦਾ ਇੱਕੋ ਕਰੀਏ ਜੀ ਮੁੱਲ ਬਸ,
ਇੱਕੇ ਕਰਨਾ, ਦੋ ਤਾਂ ਅੱਜ ਕਰਨੀ ਨਹੀਂ ਆਪਾਂ ਨੇ।
ਬਸ ਇੱਕੋ ਹੈ ਜੀ ਬਸ। ਇਹਦਾ ਵੀ ਪੰਤਾਲੀ ਉਹਦੀ ਦੇ ਦਾਂਗੇ ਜੀ, ਇੱਕ ਪੰਤਾਲੀ ਦੀ ਇਹ ਦੇ ਦਾਂਗੇ ਜੀ।
ਇੱਕ ਪੰਤਾਲੀ ਦੀ ਇਹ, ਇੱਕ ਪੰਤਾਲੀ ਦੀ ਉਹ, ਦੋ ਲੱਖ ਤੇ ਨੱਬੇ ਹਜ਼ਾਰ ਹੋ ਗਿਆ ਜੋੜੇ ਦਾ।
ਹਾਂ, ਜੋੜੇ ਦਾ ਜੀ।
ਜੇ ਕਿਸੇ ਸੱਜਣ ਨੇ ਇਹ ਜੋੜੇ ਮੰਗਾ ਲਿਆ ਦੂਰ ਦਰਾਡੇ ਵਾਲੇ।
ਹਾਂ ਜੀ, ਜੋੜਾ ਮੰਗਾ ਲਿਆ ਜੀ, ਕੋਈ ਨਹੀਂ, ਮਾਣ ਤਾਂ ਨਹੀਂ ਹੋਊਗਾ ਜੀ ਬਾਹਲਾ ਜ਼ਿਆਦਾ, ਆਪਾਂ ਕਸਰਾਂ ਹੀ ਕੱਢਦੇ ਹਾਂ ਜੀ ਸਾਰੀਆਂ ਗੁਰੂ ਸਾਹਿਬ, ਐਤਕੀ ਤਾਂ ਰਹਿਣ ਹੀ ਨਹੀਂ ਦਿੱਤੀ ਕੋਈ।
ਠੀਕ ਹੈ ਗੱਲ, ਠੀਕ ਹੈ ਗੱਲ।
ਹੁਣ ਦੇ ਰੇਟ ਤਾਂ ਦੇਖੋ ਕਿੱਥੇ ਸਿਰੇ ਲੱਗਾ ਪਿਆ ਕੰਮ।
ਤੇ ਹੁਣ ਕਰੀ ਆ ਦਿਖਾ ਓਏ, ਆ ਬਾਈ ਆ ਵੀ ਯਾਰ ਟਰੱਕ ਏਡੀ ਲਈ ਫਿਰਦਾ ਓਏ, ਇਹ ਤੇ ਮਾਰ ਕੈਮਰਾ, ਇਹ ਦਿਖਾਈ, ਇੱਥੋਂ ਦਿਖਾਈ।
ਇਹ ਹਾਥੀ ਦਾ ਬੱਚਾ ਜੀ।
ਬਾਹਲੀ ਵੱਡੀ ਆ, ਫੁੱਲ ਵੱਡੀਆਂ ਜੀ ਆ ਗਈ। ਸਿੰਗੀ ਸੁੰਗੀ ਇਹਦੀ ਵੀ ਕਹਿ ਲਈਏ ਜਮਾਂ ਹੀ ਬੰਦ।
ਬਿਲਕੁਲ ਜੀ, ਮੈਂ ਕਹਿੰਦਾ ਜੀ ਸਿੰਘ ਨੂੰ, ਹਾਂ ਜੀ, ਜਿੱਦਾਂ ਮਰਜ਼ੀ ਥੱਲੇ ਬਹਿ ਜਾਓ ਜੀ, ਇਹ ਲਓ
ਇਹਦਾ ਗਾਂ ਵਾਲਾ ਕੰਮ ਹੀ ਆ ਨਾ, ਚੱਕ ਓਏ ਕਰੀ, ਇਹਦਾ ਗਾਂ ਵਾਲਾ ਕੰਮ ਹੀ ਆ।
ਜੋ ਮਰਜ਼ੀ, ਨਹੀਂ ਬੱਚੇ ਦੀ ਲੋੜ ਨਹੀਂ ਇਹਨੂੰ,
ਆ ਆ ਗਈ ਕਪੈਣ ਜਿੱਡੀ ਝੋਟੀ ਦੇ, ਸੁਭਾਅ ਬੱਚਿਆਂ ਵਰਗਾ ਠੰਡਾ ਜਮਾ ਨਾ।
ਬੱਚਿਆਂ ਵਰਗੇ ਠੰਡਾ ਜੀ, ਬਿਲਕੁਲ ਨਾ ਲੈ ਦੇ ਚੈੱਕ ਜੀ।
ਲੈ ਚੱਕ ਕਰੀ ਓਏ, ਇੱਥੋਂ ਕਰਤਾ ਕੰਮ ਦਾ, ਲੱਗੂ ਵੀ ਬੰਦਾ ਤੇਜ਼ ਆ ਤੇ ਲੇਵੇ ਦੀ ਸਾਫ ਵਾਲੀ ਆ ਗਈ ਹੈ ਨਾ।
ਹਾਂ ਜੀ, ਬਿਲਕੁਲ ਸਫਾਈ।
ਇਹਦਾ ਸੂਆ ਕਿੰਨੇ ਕੁ ਟਾਈਮ ਦਾ ਹੋ ਗਿਆ ਬਾਈ?
ਇਹਨੂੰ ਸੂਈ ਨੂੰ ਹੋ ਗਏ ਜੀ, ਇਹ ਗੱਬਣ ਰਲੀ ਹੋਈ ਆ ਅੱਗੇ ਜੀ।
ਠੀਕ ਆ,
ਹਾਂ, ਇਹ ਤਾਂ ਵੀਰ ਮੇਰਾ ਉਹ ਹੀ ਫੋਨ ਕਰੇ ਜਿਹਨੇ ਇਹਦੀ ਕੋਈ ਚਾਹਨਾ ਰੱਖਣੀਆਂ ਨੇ, ਤਾਂ ਕੋਈ ਚੱਕਰ ਨਹੀਂ, ਆਪਣੇ ਘਰੇ ਖੜਿਆ ਵੀ ਸੋਹਣਾ ਲੱਗਦਾ ਜਾਨਵਰ ਤੇ ਕੋਈ ਨਹੀਂ, ਆਪਾਂ ਘਰੇ ਰੱਖਾਂਗੇ।
ਠੀਕ ਹੈ ਗੱਲ।
ਤੋਰੀ ਦੇਖੋ ਝੋਟੀ ਦੀ, ਚੰਗੇ ਪੈਸੇ ਲਾ ਦੂਗਾ ਤਾਂ ਦੇ ਦਾਂਗੇ।
ਚੰਗੇ ਪੈਸੇ ਲਾ ਦੂਗਾ ਕੋਈ ਦੇ ਦਾਂਗੇ, ਵੀ ਕਹਿ ਲਈਏ ਕੋਈ ਬਾਹਲੀ ਇੱਛਾ ਨਹੀਂ ਹੈਗੀ।
ਬਾਲੀ ਇੱਛਾ ਨਹੀਂ ਜੀ ਪੀਡੀ ਆਪਾਂ ਵੇਚਣੀ ਆ, ਕਿਉਂਕਿ ਇਹਦਾ ਅਗਲਾ ਸੂਆ ਵੀ ਜਿਹੜਾ ਬਹੁਤ ਟੌਪ ਦੇ ਟਾਈਮ ਤੇ ਪੈਣਾ ਜੀ। ਅਰ ਪੱਕੀ ਕਨਫਰਮ ਗੱਬਣ ਹੀ ਹੈ ਜੀ, ਇਹਨੂੰ ਚੈੱਕ ਕਰਾਵੇ ਕੋਈ ਨਾ ਕਰਾਵੇ ਜੀ, ਬਸ ਐਂ ਹੀ ਕੱਢ ਲਈਦੇ ਕਿਤੇ ਨਾ ਕਿਤੇ।
ਆ ਤਾਂ ਪਤੰਦਰਾ ਲਿਆਂਦੀ ਕਿੱਥੋਂ ਆ ਹੈ ਐਡੀ ਮੱਝ ਤਾਂ ਉਹੀ ਗੱਲ ਆ ਸੱਜਣੋ ਵੀ ਐਡੀ,
ਔਰ ਲੋਕੀ ਕਹੀ ਜਾਂਦੇ ਆ ਜੀਂਦ ਵੱਲ, ਹਰਿਆਣੇ ਵੱਲ, ਜਮਾਂ ਪੰਜਾਬੀ ਬੰਦੇ ਕੋਲ ਲਈ ਹੈ ਜੀ, ਪੂਰਾ ਐਡਰੈਸ ਦੇ ਦਿਆਂਗੇ।
ਇਹ ਮੰਨ ਲਓ ਵੀ ਯਾਰ ਐਡੀ ਮੱਝ, ਬਹੁਤ ਘੱਟ ਮਿਲਦੀ ਆ, ਬਹੁਤ ਘੱਟ।
ਜੁਗਰਾਜ ਦੀ ਹੈ ਜੀ। ਭਾਜੀ ਆਪਣੇ ਪਰਸ 'ਚ ਪਿਆ ਪਰਚੀ, ਲਿਖ ਕੇ ਦਈ ਆ ਬੰਦੇ ਨੇ ਪਰਚੀ ਵੀ, ਹਾਂ ਲਿਖ ਕੇ ਦਿੱਤਾ ਜੀ ਅਗਲੇ ਨੇ, ਲਿਖ ਕੇ ਦੇ ਗਾੜੀ ਦਿਆਂਗੇ।
ਠੀਕ ਆ, ਲਿਖ ਕੇ ਦੇਵਾਂਗੇ। ਠੀਕ ਹੈ, ਚੀਨੀਆਂ ਵਾਲੇ ਰਮਨੇ ਜਾਉ ਬਾਈ ਕਹਿੰਦਾ ਲਿਖਤੀ ਰੂਪ ਚ ਹੀ ਦੇਵਾਂਗੇ ਗੈਰੀ ਓਏ।
ਜੁਗਰਾਜ ਦੀ ਲਿਖਤੀ ਰੂਪ 'ਚ ਦਿਆਂਗੇ ਜੀ, ਜੁਗਰਾਜ ਦੀ ਆ ਜੀ।
ਬਟਨ ਵਾਲਾ ਲੇਵਾ ਤੇ ਵੱਡੀ ਦਾ ਕੋਈ ਲੇਖਾ ਨਹੀਂ।
ਹਾਂਜੀ,
ਕਿੰਨੇ ਟਾਈਮ ਦੀ ਗੱਭਣ?
ਉੱਨੀ ਲੀਟਰ ਦੁੱਧ ਹੀ ਗੁਰੀ ਸਾਹਿਬ, ਪਹਿਲਣ ਸੂਈ ਆ, ਚੌਗੀ ਦੰਦ ਮੂੰਹ ਪਾੜ ਕੇ ਦੇਖ ਲਾ ਯਾਰ।
ਚਾਰ ਦੰਦ।
ਲਿਆ ਉਰਾਂ ਕੱਟੀ ਨੂੰ, ਉਰਾਂ ਲਿਆ।
ਉਹ ਲਿਆ ਓਏ ਉਰਲੇ ਪਾਸੇ ਲਿਆ, ਲੱਭੂ ਲਿਆ, ਇਹਦਾ ਕਿਰਾਏ ਦੇਈਏ ਚੈੱਕ।
ਅਜੇ ਚੌਗੇ ਦੰਦ ਪੂਰੇ ਕਰਕੇ ਦੁਬਾਰਾ ਸਿੱਟਣ ਡਈ ਦੰਦ, ਉਰਾਂ ਲਿਆ।
ਠੀਕ ਹੈ ਗੱਲ, ਲਿਆ ਲਿਆ। ਚਾਰ ਦੰਦ ਸੂਈ ਆ ਪਹਿਲਣਾ।
ਹਾਂ ਯਾਰ, ਕੋਈ ਕਹੂਗਾ ਨਹੀਂ ਵੀ ਚਾਰ ਦੰਦ ਦੇਖੋ ਸਿੰਗਾਂ 'ਚ ਵੀ ਯਾਰ ਸਾਰੇ ਦੇ ਸਭ ਤੋਂ ਦੇਖੋ ਜੀ, ਮੂੰਹ ਫੜ ਲਓ, ਦੇਖੋ ਜੀ ਇਹ ਚਾਰੇ ਦੰਦ ਖੜੇ ਜੀ ਆ, ਦੇਖੋ ਜੀ ਆਹ ਪੱਟ ਕੇ ਦੁਬਾਰਾ ਨਵੇਂ ਕੱਢਣ ਡਈ ਆ।
ਠੀਕ ਹੈ ਗੱਲ। ਤੇ ਸਭ ਤੋਂ ਮੇਨ ਗੱਲ ਤਾਂ ਯਾਰ ਇਹਦੇ ਸੁਭਾਅ ਦੀ ਆ ਗੈਰੀ ਓਏ। ਇਹ ਇਹ ਇੱਥੋਂ ਇੱਥੋਂ ਕਰਾ ਦੇ ਦੰਦ।
ਆਹ ਦੇਖ ਕੰਨੀਆਂ ਦੋਏ ਆ, ਆਹ ਦੇਖ ਕੰਨੀ ਖੜੀ ਛੋਟੇ ਛੋਟੇ ਦੋਏ ਥਣ ਦੋਏ ਆ, ਸਿੰਗਾਂ ਖੜੇ ਆ ਜੀ।
ਠੀਕ ਹੈ ਠੀਕ ਹੈ ਠੀਕ ਹੈ।
ਆ ਦੇਖੋ ਦੰਦ ਆ ਦੇਖੋ ਜੀ।
ਲੈ ਚੱਲ ਲੈ ਚੱਲ, ਕੋਈ ਨਹੀਂ ਬੰਦੇ ਲੱਭੂ ਘੁਮਾ ਕੇ ਓਏ।
ਹਾਂਜੀ, ਮੂੰਹ ਦੀ ਵੀ ਪੋਲੀ ਯਾਰ, ਦੇਖ ਲਓ ਕਿੱਡਾ ਜਾਨਵਰ ਹੈ ਜੀ।
ਕੱਦ ਵੀ ਫੁੱਲ ਆ ਤੇ ਲੰਬੀ ਵੀ ਫੁੱਲ ਆ। ਤੇ ਬਾਕੀ ਮੇਨ ਗੱਲ ਨਾ ਇਹਦੇ ਲੇਵੇ ਦੀ ਯਾਰ ਸਫਾਈ ਵਾਲੀ ਆ ਗਈ ਥੱਲੋਂ। ਇੱਥੋਂ ਮਾਰਦੀ ਗੈਰੀ ਕੈਮਰਾ ਤੇ ਹਿਲਦੀ ਹੁਲਦੀ ਜੀ ਤਾਂ ਜੰਮੀ ਨਹੀਂ ਹਨਾ।
ਨਹੀਂ ਹਿੱਲਣ ਵਾਲਾ ਤੇ ਕੰਮ ਹੀ ਨਹੀਂ ਜਿਹਦੇ ਕੋਲ।
ਇੱਥੋਂ ਦਿਖਾ ਦੀ, ਇਹ ਤਾਂ ਖਾਸੇ ਦੁੱਧ ਵਾਲੀ ਆ ਨਾ।
ਉੱਨੀ ਲੀਟਰ ਹੀ ਜੀ ਪੂਰਾ, ਉੱਨੀ ਜੀ ਉੱਨੀ, ਹੁਣ ਇਸ ਟਾਈਮ ਪੰਦਰਾਂ ਜੀ।
ਉੱਨੀ ਤਾਜੀ ਥੱਲੇ। ਕਿੰਨੇ ਟਾਈਮ ਦੀ ਗੱਭਣ?
ਹੁਣ ਗੱਭਣ ਜੀ ਇਹ ਮਹੀਨੇ ਡੇਢ ਦੀ ਹੋ ਗਈ ਜੀ, ਡੇਢ ਮਹੀਨੇ ਦੀ ਹੋ ਗਈ ਜੀ।
ਗੱਭਣ ਕਿੰਨੇ ਟਾਈਮ ਦੀ? ਡੇਢ ਮਹੀਨੇ ਦੀ, ਪੰਤਾਲੀ ਕੁ ਦਿਨ ਦੇ ਲਗਭਗ, ਚਾਲੀ ਤੋਂ ਪੰਤਾਲੀ।
ਵੇਖੋ ਅੱਜ ਕਿੱਟਾਂ ਮੰਗਾਈਆਂ ਹੋਈਆਂ ਸੀ, ਚਾਰ ਕਿੱਟਾਂ ਮੈਂ ਮੰਗਾਈਆਂ ਹੋਈਆਂ ਚੈੱਕ ਕਰਾਉਣ ਵਾਸਤੇ ਇਹਨਾਂ ਨੂੰ।
ਠੀਕ ਹੈ ਠੀਕ ਹੈ ਗੱਲ।
ਚੈੱਕ ਕਰ ਲਵਾਂ, ਕਿੱਟਾਂ ਨਾਲ ਚੈੱਕ ਹੋ ਜਾਂਦੀਆਂ।
ਕਿੰਨਾ ਦੁੱਧ ਅੱਜ?
ਅੱਜ ਇਹਦੇ ਥੱਲੇ ਪੰਦਰਾਂ ਲੀਟਰ ਹੈ ਜੀ ਪੂਰਾ।
ਬੱਚਾ ਕੀ ਹੈ?
ਬੱਚਾ ਕੱਟਾ ਜੀ ਮਗਰ ਆ ਰਿਹਾ, ਕੱਟਾ ਵੀ ਸੀਮਨ ਦਾ ਜੀ।
ਤੇ ਆਹ ਕੱਟਾ ਆ ਗਿਆ ਮਗਰ। ਠੀਕ ਹੈ ਗੱਲ।
ਹਾਂਜੀ, ਕੱਟਾ ਵੀ ਸੀਮਨ ਦਾ, ਪਰ ਇਹ ਨਹੀਂ ਸੇਵਾ ਸੁਵਾ ਨਹੀਂ ਪਿੱਛੇ ਹੋਈ।
ਤੇ ਬਾਕੀ ਸਭ ਤੋਂ ਮੇਨ ਗੱਲ ਤਾਂ ਇਹ ਯਾਰ ਮੱਝ ਵੀ ਬਾਹਲੀ ਕਮਾਲ ਦੀ ਮੱਝ ਆ ਯਾਰ, ਐਡੀ ਮੱਝ ਇਹ ਕਹਿ ਸਕਦੇ ਬਹੁਤ ਘੱਟ ਮਿਲਦੀ ਆ, ਬਹੁਤ ਘੱਟ।
ਹਾਂਜੀ, ਝੋਟੀ ਹੈ ਜੀ, ਮੱਝਾਂ ਦਾ ਜਦੋਂ ਪਊਗੀ ਮੱਝ ਬਣੂਗੀ ਜਦੋਂ, ਫਿਰ ਫਿਰ ਦਾ ਪਤਾ ਨਹੀਂ ਕੀ ਬਣੂਗਾ।
ਕਿੰਨੇ ਪੈਸੇ ਜਮੀ?
ਇਹਦਾ ਸਾਢੇ ਤਿੰਨ ਲੱਖ ਰੁਪਈਆ ਜੀ, ਇੱਕੋ ਹੀ ਰੇਟ ਹੈ ਜੀ
ਤਿੰਨ ਲੱਖ ਤੇ ਪੰਜਾਹ ਹਜ਼ਾਰ ਨਾ ਬਾਈ ਕਹਿੰਦਾ ਤਾਂ ਤਿੰਨ ਪੰਜਾਹ ਲੈਣਾ ਹੀ ਆ।
ਲੈਣਾ ਜੀ ਬਸ। ਅਗਲਾ ਸੂਆ ਵੀ ਬਹੁਤ ਟੌਪ ਦੀ ਜਗ੍ਹਾ ਤੇ ਪੈਣਾ ਜੀ ਇਹਦਾ,
ਹਾਂ, ਉੱਨੀ ਲੀਟਰ ਦੁੱਧ ਤਾਜੀ ਨੇ ਪਾਤਾ, ਪੰਦਰਾਂ ਬਾਈ ਕਹਿੰਦਾ ਹਜੇ ਵੀ ਆ, ਜਿੰਨੇ ਦੀ ਲਓਗੇ ਖਾਸੇ ਪੈਸੇ ਗਾਹਾਂ ਕਰ ਦੂੰ ਮੈਂ ਕਹਿੰਦਾ।
ਡਬਲ ਜੀ ਛੇ ਲੱਖ ਰੁਪਈਏ ਦੀ ਤਾਂ ਜਿਹੜੇ ਟਾਈਮ ਮਰਜ਼ੀ ਵੇਚ ਲੈ ਜੀ।
ਹਾਂ, ਅਗਲੇ ਸਾਲ ਅਗਲੇ ਸਾਲ ਖਾਸੇ ਗਾਹਾਂ ਕਰ ਦੂ। ਤੇ ਹੁਣ ਮਾਰਦੇ ਕਰੀ ਅਗਲੇ ਬੰਨੇ ਇਹ ਤੋਕੜ ਗੱਬਣ ਵਾਲਾ ਲਾਟ ਆ ਗਿਆ।
ਨੀਲੀ ਰਾਵੀ ਚ ਆ ਗਈ ਜੀ।
ਲੈ ਆ ਚੋਬਰਾ, ਲੈ ਆ ਉਰਲੇ ਬੰਨੇ। ਹਾਂ, ਇਹ ਆ ਗਈ ਨੀਲੀ ਰਾਵੀ ਦੇ ਵਿੱਚ, ਜਵਾਬ ਅੱਖਾਂ 'ਚ ਮਾਰਦੀ ਆ ਦੋਨਾਂ 'ਚ। ਤੇ ਇੱਥੋਂ ਕਰਾ ਦੀ ਗੈਰੀ ਚੈੱਕ।
ਥੋੜੇ ਥੋੜੇ ਪੈਰ ਅਗਲੇ ਵੀ ਚਿੱਟੇ ਆ ਜੀ।
ਓਕੇ ਓਕੇ।
ਹਾਂਜੀ, ਥੋੜੇ ਥੋੜੇ ਆ ਚਿੱਟੇ, ਜ਼ਿਆਦੇ ਨਹੀਂ।
ਕਿੰਨੇ ਟਾਈਮ ਦੀ ਗੱਭਣ ਚੈੱਕ ਪਾਸ?
ਇਹ ਛੇ ਮਹੀਨਿਆਂ ਦੀ ਜੀ, ਛੇ ਮਹੀਨਿਆਂ ਦੀ ਛੇ ਕਿਲੋ ਦੁੱਧ ਜੀ, ਛੇ ਕਿਲੋ ਜੀ, ਛੇ ਕਿਲੋ ਦੁੱਧ, ਛੇ ਮਹੀਨਿਆਂ ਦੀ ਗੱਭਣ।
ਛੇ ਮਹੀਨਿਆਂ ਦੀ ਗੱਭਣ ਚੈੱਕ ਪਾਸ, ਦੁੱਧ ਵੀ ਦਿੰਦੀ ਆ। ਠੀਕ ਆ ਗੱਲ।
ਔਰ ਦੋਏ ਟਾਈਮ ਸਾਨੂੰ ਇਹਦਾ ਪਤਾ ਨਹੀਂ ਸੀ, ਇਹਦਾ ਰਾਤੀ ਇੱਕ ਮੰਤਰ ਹੋਰੇ ਕੱਢਿਆ ਜੀ ਬੰਦਿਆਂ ਨੇ ਪਿੱਛੋਂ ਦੱਸਿਆ।
ਠੀਕ ਹੈ ਜੀ, ਠੀਕ ਹੈ।
ਉਹ ਕਹਿੰਦੇ ਵੀ ਡੰਡਾ ਅੱਗੇ ਧਰ ਦੋ, ਕੋਈ ਪਹਾੜਾ ਨਹੀਂ ਪਾਉਣਾ, ਕੋਈ ਕੁਛ ਨਹੀਂ, ਛੋਟਾ ਜਿਹਾ ਐਡਾ ਕੁ ਡੰਡਾ ਲੈ ਕੇ, ਹਾਂ ਦੋ ਕੁ ਗਿੱਠਾਂ ਦਾ ਖੁਰਲੀ 'ਚ ਧਰ ਦੋ ਔਰ ਚੋ ਲਓ।
ਦੋ ਕੁ ਗਿੱਠਾਂ ਦਾ ਖੁਰਲੀ 'ਚ ਰੱਖ ਕੇ ਚੋਈ ਜਾਓ। ਅੱਛਾ,
ਇਹ ਤਾਂ ਬਸ ਇਹ ਮੰਤਰ ਹੀ ਅਸੀਂ ਨਵਾਂ ਹੀ ਦੇਖੀ ਹੈ ਝੋਟੀ। ਇਹਨੂੰ ਕੱਕ ਝਾੜਾ ਉਹ ਪਾ ਲਓ ਜੀ, ਪਹਾੜਾ ਪਾਓਗੇ ਤਾਂ ਇਹ ਕੁਛ ਨਹੀਂ ਮਿਲਣਾ ਨਹੀਂ ਇਹਨੇ।
ਠੀਕ ਹੈ ਠੀਕ ਹੈ ਠੀਕ ਹੈ।
ਇਸ ਤਰ੍ਹਾਂ ਡੰਡਾ ਧਰ ਦੋਗੇ ਛੋਟਾ ਜਿਹਾ ਦੋ ਗਿੱਠ ਦਾ ਅੱਗੇ, ਬੰਦਾ ਖੜਨ ਦੀ ਲੋੜ ਨਹੀਂ, ਡੰਡਾ ਹੀ ਧਰਨਾ ਜੀ ਗੱਲਾਂ।
ਬੰਦਾ ਖੜਨ ਦੀ ਲੋੜ ਨਹੀਂ। ਛੇ ਮਹੀਨਿਆਂ ਦੀ ਚੈੱਕ ਪਾਸ, ਛੇ ਕਿਲੋ ਦੁੱਧ, ਬੱਚਾ ਤਾਂ ਨਹੀਂ ਹੈਗਾ।
ਛੇ ਮਹੀਨੇ ਦੀ ਗੱਭਣ। ਹਾਂਜੀ, ਛੇ ਕਿਲੋ ਦੁੱਧ ਆ ਜੀ, ਬੋਚਮ ਨਹੀਂ ਜੀ, ਡੰਮਾ ਠੰਡੀ।
ਤਾਜੀ ਨੇ ਕਿੰਨਾ ਦੁੱਧ ਪਾਇਆ?
ਇਹਦੇ ਥੱਲੇ ਹੈਗਾ ਸਤਾਰਾਂ ਕਿਲੋ ਦੁੱਧ ਜੀ।
ਅੱਜ ਕਿੰਨੇ ਪੈਸੇ ਲਵਾਂਗੇ?
ਅੱਜ ਇਸ ਟਾਈਮ ਆਪਾਂ ਇੱਕੋ ਗੱਲ ਆ ਜੀ, ਰੇਟ ਇਹਦਾ ਦੇਣ ਵਾਲਾ ਹੀ ਇੱਕੋ ਹੀ ਹੈ ਜੀ, ਬਸ ਇਹ ਪਚਾਨਵੇਂ ਹਜ਼ਾਰ ਦੀ ਦੇਣੀ ਆ, ਹਾਂ ਤੇ ਨਾ।
ਹਾਂਜੀ, ਪਚਾਨਵੇਂ ਦੀ ਦੇਣੀ ਆ। ਫਾਇਦਾ ਸੱਜਣੋ ਇਹ ਹੋ ਜਾਊਗਾ, ਇੱਕ ਤਾਂ ਦੁੱਧ ਲੰਮਾ ਸਮਾਂ ਪਿਆਉਂਦੀ ਆ ਤੇ ਇੱਕ ਇਹ ਤੁਹਾਡੇ ਮੰਨ ਲਓ ਵੀ ਥਣ ਪਾਸ ਵਾਲੀ ਚਵਾਈ ਵਾਲਾ ਸ਼ੰਕਾ ਨਿਬੇੜ ਦੂ।
ਨਸਾਂ ਹੀ ਨਸਾਂ ਪਈਆਂ ਜੀ ਝੋਟੀ ਦੇ,
ਇੱਥੋਂ ਦਿਖਾ ਦੀ ਵੀਰੇ, ਥੱਲੇ ਵੀ ਬਿਲਕੁਲ ਸਾਫ਼ ਆ।
ਸਾਰਾ ਹੀ ਕੁਛ ਜੀ, ਸਾਰਾ ਹੀ ਕੁਛ। ਤਾਂ ਚਵਾਈ ਵੀ ਇਸ ਤਰ੍ਹਾਂ ਦੀ ਪਈ ਆ, ਜੇ ਇਸ ਟਾਈਮ ਮਰਜ਼ੀ ਸਾਡੇ ਥੱਲੇ ਬਹਿ ਜਾ, ਮਾੜਾ ਜਿਹਾ ਡੰਡਾ ਅੱਗੇ ਬੰਦਾ ਨਹੀਂ ਖੜਨਾ ਕੁਛ ਵੀ।
ਠੀਕ ਹੈ ਗੱਲ,
ਬਸ ਬਸ,
ਠੀਕ ਹੈ ਗੱਲ।
ਆ ਦੇਖੋ,
ਚੱਕ ਇੰਨੇ ਨਹੀਂ ਬਣ ਜਾਣਾ ਕੰਮ, ਕਰਾ ਦੇ ਗੈਰੀ ਚੈੱਕ ਇੱਥੋਂ ਹੀ ਓਏ।
ਹਾਂ
ਬਸ ਛੱਡ ਦੇ, ਥੱਲੇ ਦਾ ਜ਼ਿਆਦੇ ਨਾ ਖਰਾਬ ਕਰ, ਚਵਾਈ ਦੀ ਨਰਮ ਜਮਾ ਹਨਾ।
ਦੇਖੋ ਜੀ, ਜਮਾ ਪੋਲੀ।
ਇਹਦਾ ਬਾਈ ਕਹਿੰਦਾ ਲੈਣਾ ਪਚਾਨਵੇਂ ਹਜ਼ਾਰ। ਤੇ ਹੁਣ ਮਾਰਦੇ ਗੈਰੀ ਸਿਆਂ ਅਗਲੀ ਤੇ ਕੈਮਰਾ। ਆ ਜਾ ਲੱਭੂ ਲਿਆ ਓਏ, ਆ ਤਾਂ ਤੇਜ਼ ਬਾਹਲੀ ਤੇਜ਼ ਆ ਨਾ ਫੋਟੋ ਕਰਾਉਣ ਨੂੰ। ਮੈਂ ਕਿਹਾ ਆ ਲੈ ਚੱਲ।
ਇਹ ਇਹਦੀ ਵੀਡੀਓ ਛੇਤੀ ਬਣਨ ਵਾਲੀ ਕਹਿੰਦੀ ਆ, ਬਣਾ ਲਓ।
ਕਿੰਨੇ ਟਾਈਮ ਦੀ ਗੱਭਣ ਇਹ?
ਇਹ ਸੱਤਵਾਂ ਮਹੀਨਾ ਲੱਗ ਗਿਆ ਜੀ ਇਹਨੂੰ, ਦੁੱਧੋਂ ਆਏ ਪੰਜ ਛੇ ਦਿਨ ਹੋ ਗਏ ਛੱਡਤੀ ਛੱਡਤੀ, ਸੱਤਵਾਂ ਮਹੀਨਾ ਲੱਗ ਗਿਆ ਜੀ ਇਹਨੂੰ।
ਪੰਜ ਛੇ ਦਿਨ ਹੋ ਗਏ ਛੱਡਤੀ, ਤੇ ਕਹਿ ਲਈਏ ਤਾਂ ਵੀ ਥਣਾ ਥੁਣਾ ਦੀ ਆਰਡਰ ਹੋਊਗੀ।
ਬੇਲ ਹਾਂ ਜੀ, ਥਣਾ ਦੀ ਹੁਣ ਵੀ ਚਾਹੇ ਕੋਈ ਧਾਰਾ ਮਾਰਨੀ ਆ ਇੱਕ ਦੋ ਦਿਨ ਤਾਂ ਇਹ ਵੀ ਦੁੱਧ ਹੈਗਾ ਜੀ ਮਾੜਾ ਚੰਗਾ। ਹਾਂ ਜੀ, ਵੀ ਚੈੱਕ ਕਰਾ, ਟੀਕਾ ਮਾਰ ਕੇ ਪਾਸ ਹੋ ਜੂ, ਨਹੀਂ ਤਾਂ ਵੈਸੇ ਵੀ ਹੋ ਜੂਗੀ, ਧਾਰਾਂ ਦਾ ਪਾਸ ਹੋ ਜਾਣਗੀਆਂ, ਕੋਈ ਛੱਟਾ ਸਰਲਾ ਨਹੀਂ, ਗਾਰੰਟੀ ਹੋਊਗੀ ਛੱਟੇ ਸਰਲੇ ਦੀ, ਭਾਰ ਦੀ ਗਾਰੰਟੀ ਹੋਊਗੀ ਜੀ।
ਠੀਕ ਹੈ, ਵੀ ਟੀਕਾ ਮਾਰ ਕੇ ਪਾਸ ਹੋ ਜੂਗੀ। ਠੀਕ ਹੈ ਗੱਲ। ਠੀਕ, ਛੇ ਦੀ ਹੋ ਕੇ ਸੱਤਵਾਂ ਲੱਗ ਗਿਆ।
ਪਹਿਲਾ ਸੂਆ ਸੂਈ ਹੋਈ ਹੈ, ਦੂਸਰੇ ਸੂਏ, ਹਾਂ ਜੀ ਦੂਸਰੇ ਸੂਏ ਲਈ ਗੱਭਣ।
ਕਿੰਨਾ ਦੁੱਧ ਦਿੱਤਾ ਤਾਜੀ ਨੇ?
ਦੁੱਧ ਦੇ ਥੱਲੇ ਚੌਦਾਂ ਕਿਲੋ ਸੀ ਪਹਿਲਾਂ ਥੱਲੇ।
ਠੀਕ ਹੈ, ਤੇ ਬਾਕੀ ਝੋਲ ਥੱਲਿਓਂ ਚੰਗੀ ਰੱਖਦੀ ਹੈ ਹਨਾ।
ਝੋਲ ਦਾ ਤਾਂ ਦੇਖੋ ਜੀ ਆਪਣਾ ਪਤਾ ਲੱਗ ਹੀ ਜਾਂਦਾ ਜੀ ਝੋਲ ਤੋਂ।
ਤੇ ਬਾਕੀ ਥਾਣੇ ਨੂੰ ਸੱਜਣੋਂ ਬੜਾ ਕਮਾਲ ਦਾ ਲੱਗਿਆ, ਦੂਹਰਾ ਥਾਣ ਲੱਗਿਆ ਮੁੱਠੀ ਵਾਲਾ, ਤੇ ਕੱਦ ਕਾਠ ਦੋਨਾਂ ਦਾ ਇੱਕੋ ਨਾਲ ਦਾ ਹੀ ਆ ਗਿਆ।
ਮੁੱਠੀ ਵਾਲਾ ਥਾਣਾ ਜੀ। ਹਾਂਜੀ ਬਰਾਬਰ ਹੈ ਜੀ।
ਇਹਦੇ ਨਾਲ ਬੱਚਾ ਹੈਗਾ?
ਇਹਦੇ ਨਾਲ ਕੱਟਾ ਹੈਗਾ ਜੀ, ਪਰ ਹੁਣ ਦੁੱਧੋਂ ਹਟ ਗਈ ਆ, ਤੇ ਬੇਸ਼ੱਕ ਉਹਦੇ ਨਾਲ ਲੈ ਜਾਓ ਕੱਟਾ ਜਾਂ ਇਹਦੇ ਨਾਲ ਲੈ ਜਾਓ, ਜੋੜਾ ਖੜਨਾ ਤੇ ਕੱਟਾ ਨਾਲ ਦੇ ਦਾਂਗੇ।
ਠੀਕ ਹੈ ਗੱਲ, ਠੀਕ ਹੈ, ਠੀਕ ਹੈ ਗੱਲ। ਕਿੰਨੇ ਪੈਸੇ ਇਹਦੇ?
ਇਹਦਾ ਵੀ ਇੱਕੋ ਹੀ ਰੇਟ ਆ ਜੀ, ਜੇ ਤਾਂ ਕੱਟੇ ਸਮੇਤ ਖੜਨੀ ਆ ਫੇਰ ਤਾਂ ਜੀ ਹੈਗੀ ਇੱਕ ਪੰਜ ਦੀ, ਬਿਨਾਂ ਕੱਟੇ ਤੋਂ ਦੇ ਦਾਂਗੇ ਜੀ ਪਚਾਨਵੇਂ ਹਜ਼ਾਰ ਦੀ।
ਹਾਂਜੀ, ਬਿਨਾਂ ਕੱਟੇ ਤੋਂ ਪਚਾਨਵੇਂ ਪਚਾਨਵੇਂ ਦੀਆਂ ਦੋਨੇ।
ਹਾਂ ਜੀ ਦੋਵੇਂ ਪਚਾਨਵੇਂ ਪਚਾਨਵੇਂ।
ਇਹਨੂੰ ਸੱਤਵਾਂ ਲੱਗ ਗਿਆ, ਉਹ ਛੇ ਦੀ ਹੋ ਗਈ, ਛੇ ਕਿਲੋ ਦੁੱਧ ਦਿੰਦੀ ਆ।
ਹਾਂ ਜੀ
ਤੇ ਇਹ ਸੱਜਣੋਂ ਥਣ ਪਾਸ ਕਰਾ ਦੂ, ਬਾਈ ਕਹਿੰਦਾ ਆਪਾਂ ਨੇ ਛੱਡ ਚੁੱਕਿਆ ਇਹਨੂੰ। ਜੇ ਕਿਸੇ ਨੇ ਜੋੜਾ ਲੈਣਾ ਉਹ ਚ ਮਾੜਾ ਮੋਟਾ ਕੰਸੈਸ਼ਨ ਹੋ ਜੂ।
ਹਾਂ ਥੋੜਾ ਬਹੁਤਾ ਹੋ ਜਾਊਗਾ ਜੀ, ਮਾਨ ਤਾਨ ਕਰਾਂਗੇ ਜ਼ਰੂਰ।
ਠੀਕ ਆ ਗੱਲ। ਤੇ ਹੁਣ ਮਾਰਦੇ ਗਰੀਆ ਕੱਟੀ ਦੇ ਕੈਮਰਾ, ਕੱਟੀਆਂ ਇੱਕ ਦੋ ਜ਼ਰੂਰ ਹੁੰਦੀਆਂ ਇਹ ਸੱਜਣ ਕੋਲੇ।
ਹਾਂਜੀ ਕੱਟੀਆਂ ਦਾ ਆਪਾਂ ਰੱਖਦੇ ਹਾਂ।
ਆ ਜਾ ਚੋਬਰਾ ਲੈ ਆ। ਤੇ ਬਾਕੀ ਪਿੱਠ ਪੁੱਠ ਕਹਿ ਸਕਦੇ ਮਗਰੋਂ ਕੱਟੀ ਨੂੰ ਬਾਹਲੀ ਕਮਾਲ ਦੀ ਲੱਗੀ ਆ, ਚੜਾਈ ਵਾਲੀ ਆ ਗਈ।
ਹਾਂਜੀ ਕੱਟੀਆਂ ਟੀਕੇ ਦੀਆਂ ਜੀ ਇਹ ਦੋਏ ਹੀ, ਟੀਕੇ ਵੀ ਹੈਗੇ ਆ ਬੰਦੇ ਕੋਲ, ਟੀਕੇ ਅਸੀਂ ਲਿਆ ਕੇ ਉਹ ਬੰਦੇ ਨੂੰ ਸਾਰਾ ਕੁਝ ਕਨਫਰਮ ਕਰਾ ਦਾਂਗੇ।
ਠੀਕ ਆ ਗੱਲ, ਲੈ ਚਲਾ ਇਹਨੂੰ। ਠੀਕ ਆ ਜੀ। ਥਣ ਸਿੰਗਲ ਚਾਰ ਰਹਿਣਗੇ ਬਾਈ ਥਣ।
ਉਹਦਾ ਟੀਕਾ ਵੱਡੀ ਕੱਟੀ ਦਾ ਪਿਆ ਬਿਲਕੁਲ ਚਾਰੇ ਇਕੱਲੇ ਇਕੱਲੇ ਥਾਣਾ ਜੀ, ਝੋਲੀ ਆ ਪੂਰੀ, ਸਵਾ ਸਾਲ ਦੀ ਹੈ ਜੀ, ਸਵਾ ਸਾਲ ਦੀ ਕੱਟੀ ਹੈ ਜੀ, ਖੀਰੀਆਂ ਦੋਏ ਕੱਟੀਆਂ।
ਕਿੰਨੀ ਉਮਰ ਆ? ਉਮਰ ਕਿੰਨੀ? ਸਵਾ ਸਾਲ ਦੀ। ਠੀਕ ਹੈ, ਤੇ ਸੀਮਨ ਆਪਾਂ ਦੇ ਦਾਂਗੇ ਨਾ।
ਹਾਂਜੀ ਸੀਮਨ ਦੇ ਦਾਂਗੇ ਜੀ।
ਤੇ ਕੱਦ ਸੋਹਣਾ ਕਰਦੀ।
ਜਿਹੜੀ ਰਲੀ ਆ ਉਹ ਕੱਟੀ ਉਹਦੇ ਕੋਲ ਰਲੀ ਹੋਈ ਆ ਜੀ ਵੱਡੀ ਕੱਟੀ, ਉਹ ਵੀ ਆਪਣੇ ਝੋਟਾ ਖੜਿਆ ਜੀ ਅਰਜਨ ਕੁੰਗੜ ਦਾ ਬੱਚਾ, ਉਹਦੇ ਕੋਲ ਰਲੀ ਹੋਈ ਆ।
ਠੀਕ ਹੈ,
ਤੇ ਜਿਹੜੇ ਟੀਕੇ ਦੀ ਹੈਗੀ ਉਹਦਾ ਟੀਕਾ ਹੈਗਾ, ਇਹਦਾ ਟੀਕਾ ਆਪਾਂ ਲਿਆ ਕੇ ਦੇ ਦਾਂਗੇ, ਇਹਦਾ ਆਇਆ ਨਹੀਂ ਟੀਕਾ ਨਾ।
ਠੀਕ ਹੈ ਗੱਲ, ਠੀਕ ਹੈ। ਇਹਦਾ ਇਹਦਾ ਸੀਮਨ ਵੀ ਦੇ ਦਿਆਂਗੇ। ਤੇ ਥਣ ਸਿੰਗਲ ਚਾਰ।
ਹਾਂਜੀ ਚਾਰ ਚ ਮਾਂ ਦਾ ਦੁੱਧ ਸੀਗਾ ਜੀ ਪਹਿਲੇ ਸੂਏ, ਇਹ ਛੋਟੀ ਕੱਟੀ ਦਾ ਹੈਗਾ ਜੀ ਚੌਦਾਂ ਕਿੱਲੋ ਜੀ ਪਹਿਲੇ ਸੂਏ ਦਾ।
ਤੇ ਮਾਂ ਦਾ ਦੁੱਧ ਕਿੰਨਾ ਕੁ ਦੱਸਿਆ ਇਹਦਾ ਪਹਿਲਣ ਦਾ?
ਹਾਂਜੀ ਪਹਿਲਣ ਦਾ।
ਠੀਕ ਹੈ ਗੱਲ।
ਹਾਂਜੀ ਇਹ ਨਾ ਇਹ ਜਿਹੜੇ ਕੋਲੋਂ ਆਇਆ ਹੀ ਆ ਇਸੇ ਕੋਲੋਂ ਆਈ ਹੈ ਜੀ ਕੱਟੀ ਇਹ ਵੀ।
ਤੇ ਰੇਟ ਇਹਦਾ ਬਾਈ ਕੀ ਰਹੂਗਾ? ਠੀਕ ਹੈ ਗੱਲ।
ਹਾਂ ਜਿਹਦੇ ਕੋਲ ਆ ਮੱਝ ਆ ਜੀ,
ਇਹ ਕੱਟੀ ਦਾ ਕੀ ਰੇਟ ਰਹੂਗਾ?
ਇਹ ਦੇ ਦਾਂਗੇ ਜੀ, ਇੱਕੋ ਹੀ ਮੁੱਲ ਹੈ ਜੀ ਇਹਦਾ, ਸੰਤਾਲੀ ਹਜ਼ਾਰ ਦੀ ਦੇ ਦਾਂਗੇ।
ਸੰਤਾਲੀ ਦੀ ਦੇ ਦਾਂਗੇ।
ਹਾਂਜੀ
ਤੇ ਹੁਣ ਮਾਰਦੇ ਕਰੀ ਅਗਲੇ ਨੰਬਰ ਵਾਲੀ ਤੇ ਕੱਟੀਆਂ ਯਾਰ ਇਹ ਵੀ ਬਾਹਲੀਆਂ ਕਮਾਲ ਦੀਆਂ ਨੇ।
ਜਮਾਂ ਠੰਡੀਆਂ ਸੀਲ ਹੈ ਜੀ, ਪਿੱਠਾਂ ਦੇਖੋ ਕੱਟੀਆਂ ਦੇ, ਇਹ ਗੱਭਣ ਰਲੀ ਹੈ ਜੀ ਕੱਟੀ, ਖੀਰੀ ਹੈ ਕੱਟੀ ਇਹ ਵੀ ਆਪਣੇ ਝੋਟੇ ਤੋਂ ਰਲੀ ਹੈ ਜੀ, ਉਧਰ ਮਾਰੇ ਆ ਝੋਟੇ ਕੋਲ ਰਲੀ ਆ।
ਆ ਜਾ ਚੋਬਰਾ ਲੈ ਆ। ਇਹ ਆ ਕੱਟੇ ਤੋਂ ਰਲੀ ਆ, ਝੋਟੇ ਤੇ ਮਾਰਦੀ ਗਰੀ ਕੈਮਰਾ, ਟੈਸਟੀਕਲ ਕਰਾ ਦੀ ਚੈੱਕ, ਮੇਨ ਪੁਆਇੰਟ ਇਹੀ ਹੁੰਦਾ।
ਹਾਂਜੀ ਟੈਸਟੀਕਲ ਦੇਖੋ ਜੀ।
ਬੜਾ ਕਮਾਲ ਦਾ ਕੱਟਾ ਇਹਦਾ, ਆਪਣੇ ਕਿਸੇ ਸੱਜਣ ਕੋਲੋਂ ਦਵਾਇਆ ਸੀ ਬਾਈ ਨੇ। ਇਹਦੀ ਮਾਂ ਦਾ ਹੈਗਾ ਸੀ ਵੀਹ ਕਿਲੋ ਦਾ ਰਿਕਾਰਡ।
ਹਾਂਜੀ ਬਾਹਲੇ ਟੌਪ ਦੀ ਕੱਟੀ ਆਈ ਹੈ ਜੀ ਇਹਦੀ ਇੱਕ, ਬਹੁਤ ਟੌਪ ਦੀ ਕੱਟੀ ਆਈ ਆ।
ਆ ਲੈ ਚਲਾ ਇਹਨੂੰ ਬਾਈ। ਠੀਕ ਹੈ ਗੱਲ।
ਤੇ ਕੱਟਾ ਇਦਾਂ ਦਾ, ਉਹਨੂੰ ਜੇ ਖੁੱਲਾ ਛੱਡ ਦਿਓ ਪਿੰਡ 'ਚ ਕੁਛ ਨਹੀਂ ਕਹਿੰਦਾ ਕਿਸੇ ਨੂੰ।
ਪਿੰਡ ਜਿੱਥੇ ਮਰਜ਼ੀ ਜਿੱਥੇ ਮਰਜ਼ੀ ਫਿਰ ਆਵੇ ਜੀ।
ਇਹਦੀ ਉਮਰ ਕਿੰਨੀ ਬਾਈ?
ਇਹਦੀ ਉਮਰ ਹੋ ਗਈ ਜੀ ਦੋ ਸਾਲ ਦੇ ਲਾਗੇ ਲਗਭਗ।
ਦੋ ਦੇ ਲਗਭਗ। ਉਹ ਲਿਆ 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 ਆ ਤੇਰੇ ਤੋਰਨ ਵਾਲੇ ਬੰਦੇ ਜ਼ੋਰ ਘੱਟ ਨੇ, ਜਾਨਵਰ ਖਿੱਚ ਕੇ ਲੈਂਦਾ ਕਿਉਂ ਕੂ ਇਹਨੂੰ ਵੀ ਚਾ ਇਹਨੂੰ ਵੀ ਚਾਰ ਹੈ, ਜਾਨਵਰ ਤਾਂ ਖਾਸੇ ਰੱਖ ਰੱਖੇ ਨੇ, ਖੁਰਾਕ ਦੀ ਇਹ ਮੁੰਡੇ ਨੂੰ ਵੀ ਲੋੜ ਆ।
ਹਾਂ ਜੀ, ਬਾਕੀ ਖੀਰੀ ਆ ਕੱਟੀ ਹੈ ਜੀ। ਮੈਂ ਥੋੜਾ ਘਿਓ ਗਿਆ ਤੇ ਬਥੇਰਾ ਸ਼ੱਕਰ ਘਿਓ ਖਵਾਈਦਾ ਇਹਨੂੰ ਹੁਣ। ਇਹਨੂੰ ਵੀ ਸ਼ੱਕਰ ਘਿਓ ਦੇ ਦੇ। ਹਾਂ ਜੀ, ਮੁੰਡਾ ਸਾਡਾ ਹੌਲਾ ਜੇ, ਬੱਚਾ ਜੇ।
ਆ ਜਾ ਆ ਜਾ ਲੱਭੂ, ਲਿਆ ਉਰਲੇ ਬੰਨੇ। ਠੀਕ ਹੈ ਗੱਲ ਆ। ਤੇ ਕਿੰਨੀ ਉਮਰ ਦੱਸਿਆ ਬਾਈ ਦੀ?
ਦੋ ਸਾਲ ਦੀ ਹੈ ਜੀ, ਪੂਰੇ ਦੋ ਦੀ ਗੱਭਣ ਰਲ ਗਈ, ਖੀਰੀ ਹੈ ਜੀ।
ਪੂਰੇ ਦੋ ਦੀ, ਦੰਦੋਂ ਖੀਰੀ ਰਹੂਗੀ। ਕਿੰਨਾ ਟਾਈਮ ਹੋ ਗਿਆ ਗੱਭਣ ਹੋਈ ਨੂੰ?
ਇਹਨੂੰ ਹੋ ਗਏ ਜੀ ਅੱਜ ਪੰਦਰਾਂ ਤੋਂ ਵੀਹ ਦਿਨ ਹੋ ਗਏ ਨੇ, ਹੋ ਗਏ ਜੀ ਪੰਦਰਾਂ ਵੀਹ ਦਿਨ ਇਹਨੂੰ।
ਠੀਕ ਹੈ ਗੱਲ ਆ। ਕੱਟਾ ਬਾਈ ਕੋਲ ਇੰਨੇ ਕੁ ਕਮਾਲ ਦਾ ਵੀ ਰਹਿਣ ਦੇ ਚਾਂਸ ਸੌ ਦਾ ਸੌ ਹੀ ਬਣ ਜਾਂਦੇ ਹੁੰਦੇ ਨੇ।
ਹਾਂਜੀ, ਦੋਏ ਆ ਜੀ, ਇੱਕ ਮੈਮਣਤੀ ਦਾ ਜੀ ਸੌ ਪਰਸੈਂਟ ਹੈ ਕੱਟੀਆਂ ਆਪਣੇ ਕੋਲ, ਸਾਰਾ ਰਿਜ਼ਲਟ ਬਹੁਤ ਵਧੀਆ ਆਉਂਦਾ ਜਿਹਦਾ।
ਇਹ ਇਹਦਾ ਬਾਈ ਕੀ ਰੇਟ ਰਹਿਣਾ?
ਇਹ ਦੇ ਦਾਂਗੇ ਜੀ ਬਵੰਜਾ ਹਜ਼ਾਰ ਦੀ ਕੱਟੀ,
ਇਧਰਲੀ ਸੰਤਾਲੀ ਦੀ, ਇਹ ਬਵੰਜਾ ਦੀ।
ਇਹ ਬਵੰਜਾ ਦੀ
ਪਰ ਸੰਤਾਲੀ ਵਾਲੀ ਦੀ ਗਾਰੀ ਇੱਕ ਖਾਸ ਗੱਲ ਰਹੂਗੀ, ਇਹਦੇ ਬਰਾਬਰ ਹੀ ਕੱਦ ਕਰੀ ਖੜੀ ਆ, ਇਹਦੇ ਨਾਲੋਂ ਮਾੜਾ ਮੋਟਾ ਉੱਚਾ ਹੀ ਆ।
ਬਰਾਬਰ ਜੇ ਕਰੀ ਜੀ ਕੱਦ। ਹਾਂਜੀ,
ਉਹਦਾ ਉਹਦਾ ਮੈਂ ਸੋਚਦਾ ਸੀ ਵੀ ਇਹਦਾ ਸੰਤਾਲੀ ਦੀ ਤਾਂ ਬਵੰਜਾ ਕਿਉਂ ਮੰਗਿਆ ਨਾ, ਜਾਂ ਤੂੰ ਬਰਾਬਰ ਜਾ ਕੇ ਖੜੀਆਂ ਤਦ ਪਤਾ ਲੱਗਿਆ ਵੀ ਉਹਦਾ ਸੰਤਾਲੀ ਕਿਉਂ ਆ ਤੇ ਇਹਦਾ ਬਵੰਜਾ ਕਿਉਂ ਆ, ਹਨਾ। ਇਹ
ਕੱਟੀ ਦੀ ਝੋਲੀ ਦਿਖਾ ਦੇ ਥੱਲੇ ਕਿਤੇ, ਥਣ ਦੇਖੋ ਕਿੱਡੀ ਕਿੱਡੀ ਦੂਰ ਤੇ ਆ।
ਜੋੜੇ 'ਚ ਹੋ ਜੂ ਕੰਸੈਸ਼ਨ?
ਹਾਂਜੀ, ਥੋੜਾ ਬਹੁਤਾ ਕਰਦਾ ਹੀ ਮਾਨਦਾਨ।
ਠੀਕ ਆ ਗੱਲ ਆ।
ਹਾਂਜੀ,
ਜੋੜੇ 'ਚ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ ਥੋੜਾ ਬਾਹਲਾ। ਤੇ ਕੇਰਾਂ ਗਰੀ ਕੈਮਰਾ ਦੜਾ ਦੇ ਐਂ ਖੜੀਆਂ ਤੇ।
ਦੋਏ ਜੋੜੇ ਲੈ ਕੇ ਕੋਈ ਇਕੱਠੀਆਂ ਦੇ ਜੀ ਵੀ ਵਧੀਆ ਲਾਉਣਗੀਆਂ, ਇਕੱਠੀਆਂ ਰਹਿੰਦੀਆਂ।
ਠੀਕ ਹੈ ਗੱਲ।
ਹਾਂਜੀ, ਇਕੱਠੀਆਂ ਆਈਆਂ
ਹਾਂ, ਤੇ ਮੰਡੀ ਵਾਲਾ ਸਿਸਟਮ ਹੀ ਹੈ ਇਸ ਘਰ ਦੇ ਵਿੱਚ, ਹਰੇਕ ਕਿਸਮ ਦਾ ਪਸ਼ੂ ਹੁੰਦਾ। ਤੇ ਹੁਣ ਗਰੀ ਘੁਮਾ ਦੇ ਗਾਂ ਵਾਲੇ ਪੱਖ ਤੇ, ਤੇ ਉਹ ਉਹ ਬੈੜ ਤੇ ਮਾਰ ਕੈਮਰਾ।
ਆਪਣੇ ਗਾਵਾਂ ਨੇ।
ਇਹਨੂੰ ਕੋਈ ਸੱਜਣ ਨਾ ਬੈੜ ਮੰਨ ਕੇ ਨਾ ਲਿਓ, ਇਹਨੂੰ ਤੁਸੀਂ ਇਹ ਮੰਨ ਲਿਓ ਵੀ ਅਸੀਂ ਸਤਾਰਾਂ ਅਠਾਰਾਂ ਕਿੱਲੋ ਵਾਲੀ ਨਾ ਇੱਕ ਮੱਝ ਮੱਝ ਬਾਈ ਤੋਂ ਲੈ ਕੇ ਚੱਲੇ ਆ।
ਮੱਝ ਲੈ ਲਈ।
ਲੇਵਾ ਤਾਂ ਇਹਦੀ ਝੋਲ ਹੀ ਦੱਸਦੀ ਆ।
ਚੋਲੇ ਦੱਸਦੀ ਹੈ ਜੀ ਵੀ ਕਿੱਡਾ ਕੁ ਲੇਵਾ ਤਾਰੂਗੀ।
ਹਾਂ, ਲੇਵਾ ਤਾਂ ਇਹਦੀ
ਪਹਿਲੇ ਸੂਏ ਹਿਸਾਬ ਲਾ ਲਓ ਵੀ ਸਤਾਰਾਂ ਅਠਾਰਾਂ ਕਿਲੋ ਦੁੱਧ ਕੱਢਿਆ ਪੈਣੀ ਨੇ।
ਲੇਵਾ ਸੱਜਣੋ ਇਹਦੀ ਝੋਲ ਹੀ ਦੱਸਦੀ ਆ।
ਇਹਦਾ ਤੁਸੀਂ ਆਪ ਖੁਦ ਦੇਖਿਆ ਸੀਗਾ ਜੀ ਜਦੋਂ ਤਿਆਰ ਹੋਈ ਹੈ ਇਹ।
ਹਾਂ, ਵੀ ਇਹਦਾ ਲੇਵਾ ਤਾਂ ਨਾ ਇਹ ਬਾਹਲਾ ਕਮਾਲ ਦਾ ਰੱਖੂ।
ਆਪਣੇ ਕੋਲੇ ਆ ਜੀ, ਪਹਿਲਾ ਸੂਆ ਆਪਾਂ ਪੀਤਾ ਇਹਦਾ।
ਤੇ
ਕੋਈ ਨਹੀਂ, ਸਿਰਫ ਕੈਮਰਿਆਂ ਕੁਮਰਿਆਂ ਕਰਕੇ, ਬੰਦਿਆਂ ਕਰਕੇ, ਨਵਿਆਂ ਕਰਕੇ ਡਰਦੀ।
ਤੇ ਜ਼ੋਰ ਤੁਸੀਂ ਇਹ 'ਚ ਇਹ ਕਹਿ ਸਕਦੇ ਹੋ ਵੀ ਇਹ ਦੂਜੇ ਸੂਈ ਰਹਿ ਸਕਦੀ ਆ, ਤੁਸੀਂ ਜਿਹਨੂੰ ਖੁਰਾਕ ਪਾਈ ਜਾਓ, ਝੋਲ ਬਾਹਲੀ ਕਮਾਲ ਦੀ ਆ, ਟੁੱਟਣ ਵਾਲੀ ਬੈੜ ਨਹੀਂ ਹੈਗੀ।
ਨਹੀਂ ਜੀ, ਟੁੱਟਣ ਵਾਲੀ ਤਾਂ ਹੈ ਨਹੀਂ ਜੀ, ਟੁੱਟਦੀ ਤਾਂ ਹੈ ਨਹੀਂ ਦੁੱਧ 'ਚ,
ਇੱਕ ਪੈਰਾਂ ਦੀ ਬਾਹਲੀ ਮਜ਼ਬੂਤ ਆ ਗਈ ਥੱਲਿਓਂ।
ਬਹੁਤ ਮਜ਼ਬੂਤ ਹੈ ਜੀ।
ਕਿੰਨਾ ਦੁੱਧ ਪਾਉਂਦੀ ਆ ਬਾਈ ਇਹ?
ਇਹ ਥੱਲੇ ਸਤਾਰਾਂ ਅਠਾਰਾਂ ਕਿਲੋ ਦੁੱਧ ਪਹਿਲੇ ਸੂਏ ਜੀ, ਪਹਿਲਣ ਥੱਲੇ ਜੀ, ਸੂਈ ਪੱਕ ਗਏ ਸੀ।
ਪਹਿਲਣ ਥੱਲੇ। ਹੁਣ ਕਿੰਨੇ ਮਹੀਨਿਆਂ ਦੀ ਗੱਭਣਾ? ਹੁਣ ਕਿੰਨੇ ਮਹੀਨੇ ਦੀ ਗੱਭਣਾ?
ਹੁਣ ਜੀ ਸੱਤ ਮਹੀਨੇ ਪੂਰੇ, ਅੱਠਵਾਂ ਲੱਗ ਗਿਆ ਜੀ ਇਹਨੂੰ, ਤਾਰਨਾ ਸ਼ੁਰੂ ਹੋ ਗਈ ਜੀ ਜਿਹੜੀ ਆ ਦੇਖੋ ਝੋਲ ਤਾਰਨ ਲੱਗ ਗਈ ਜੀ।
ਠੀਕ ਆ ਗੱਲ। ਅੱਠਵਾਂ ਲੱਗ ਗਿਆ। ਲੇਵੇ ਦੀ ਤਾਂ ਨਾ ਅੱਖਾਂ ਮੀਚ ਕੇ ਲੈ ਜਾਓ ਵੀ ਪੰਡ ਲੇਵੇ ਦੀ ਲਾ ਦੂ, ਪਾਸ ਬਾਈ ਕੋਲੋਂ ਕਰਕੇ ਲੈ ਜਿਓ।
ਲਾ ਦੂ ਜੀ। ਹਾਂ ਜੀ, ਲੈ ਜਾਓ ਜੀ।
ਕਿੰਨੇ ਪੈਸੇ ਦੇ?
ਇਹ ਦੇਣ ਵਾਲਾ ਜੀ ਇੱਕੋ ਹੀ ਗੱਲ ਹੈ, ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਪਚਵੰਜਾ ਦੀ। ਇਹ ਦੁੱਧ ਪਿਓ ਸਤਾਰਾਂ ਅਠਾਰਾਂ ਕਿਲੋ ਮੱਝ ਨਾਲ ਦਾ।
ਸਤਾਰਾਂ ਅਠਾਰਾਂ ਕਿਲੋ ਮੱਝ ਨਾਲ ਦਾ ਦੋ ਆ ਜਾਣਗੀਆਂ ਜੀ।
ਠੀਕ ਹੈ।
ਮੱਝ ਤਾਂ ਆਊਗੀ ਡੇਢ ਲੱਖ ਦੀ, ਦੋ ਲੱਖ ਦੀ, ਇਹ ਆਊਗੀ ਜੀ
ਮੱਝ ਮੱਝ ਦੋ ਦੀ ਮਿਲੂ ਤੇ ਇਹ ਮਿਲੂ ਪਚਵੰਜਾ ਦੀ, ਇੱਕ ਹਿੱਸਾ ਹੀ ਲੈਣਾ ਚਾਰਾਂ ਚੋਂ ਬਾਈ ਕਹਿੰਦਾ।
ਪਚਵੰਜਾ ਦੀ। ਅੱਛਾ, ਚੌਥਾ ਹਿੱਸਾ ਜੀ ਮੱਝ ਦਾ ਤਾਂ
ਤੇ ਹੁਣ ਮਾਰਦੇ ਆ ਬੈਠ ਤੇ ਕੈਮਰਾ, ਚਮਕ ਦਮਕ ਇਹਦੀ ਬਾਡੀ 'ਚ ਵੀ ਚੰਗੀ ਆ।
ਬਹੁਤ ਚਮਕ ਆ ਜੀ ਬੈਠ ਦੀ ਤਾਂ ਕੋਈ ਅੰਤ ਨਹੀਂ।
ਸੂਆ ਬਾਈ
ਸੂਆ ਇਹਦਾ ਦੂਸਰਾ ਸੂਈ ਹੋਈ ਹੈ ਜੀ, ਸੂਈ ਨੂੰ ਇਹਨੂੰ ਹੋ ਗਏ ਜੀ ਪੰਜ ਕੁ ਮਹੀਨੇ ਦੇ ਲਾਗੇ, ਗੱਭਣ ਰਲੀ ਹੋਈ ਅੱਗੇ ਤੇ ਆਈ ਹੈ ਜੀ ਕਿਤੋਂ, ਬਸ ਥੋੜਾ ਜਿਹਾ ਬੰਦੇ ਨੇ ਕੰਮ ਕੁੰਮ ਛੱਡਿਆ ਜੀ ਜੇ ਉਹਨਾਂ ਦਾ ਹੋਇਆ ਬਸ ਹੋਰ ਤਾਂ ਘੱਟ ਕੇਰ ਚੋਂ ਆਈ ਆ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ? ਕਿੰਨਾ ਕੁ ਟਾਈਮ ਹੋ ਗਿਆ ਗੱਭਣ ਨੂੰ? ਕਹਿ ਲਈਏ ਵੀ ਘੱਟ ਗੇਅਰ ਚੋਂ ਆਈ ਆ, ਜੇ ਬੈੜ ਭਰਦੀ ਆ ਤਾਂ ਡਬਲ ਪੈਸਿਆਂ ਦੀ ਆ।
ਭਰਦੀ ਆ ਜੀ, ਬਹੁਤ ਬਹਿੜਾ ਬਣੂਗਾ ਜੀ, ਬਹੁਤ ਵਧੀਆ। ਦੁੱਧ ਵੀ ਦੁੱਧ ਵੀ ਕਰਿਆ ਆਊਗੀ ਚੰਗਾ।
ਠੀਕ ਆ, ਲਿਆ ਲਿਆ ਉਰਲੇ ਬੰਨੇ ਲਿਆ। ਠੀਕ ਆ। ਹੁਣ ਦੁੱਧ ਅੱਜ ਕਿੰਨਾ ਹੈ?
ਦੁੱਧ ਇਸ ਟਾਈਮ ਹੈਗਾ ਜੀ ਬਾਰਾਂ ਕੁ ਲੀਟਰ ਦੇ ਲਾਗੇ ਕਿਆ।
ਬਾਰਾਂ ਹੋ ਗਿਆ, ਗਿਆਰਾਂ ਹੋਊ।
ਹਾਂ, ਬਾਰਾਂ ਹੈਗਾ, ਉਹ ਵੀ ਆਪਣੇ ਕੋ ਕਰਕੇ ਆਣ ਕੇ ਕਰਿਆ ਜੀ।
ਓਕੇ,
ਆਪਾਂ ਪਿੱਛੋਂ ਤਾਂ ਬਸ ਐਵੇਂ ਕਹਿ ਦਈਏ ਵੀ ਨੌ ਦਸ ਨੌ ਦਸ ਦੇ ਲੱਗ ਹੀ ਲਿਆ ਜੀ, ਗਿਆਰਾਂ ਮੰਨ ਕੇ।
ਗਿਆਰਾਂ ਮੰਨ ਕੇ ਲੈ ਜੇ ਭਰਾ ਕੋਈ।
ਹਾਂ ਜੀ, ਗਿਆਰਾਂ ਮੰਨ ਕੇ ਲੈ ਜੀ।
ਫੈਟ ਚੰਗੀ ਆ ਆ ਫੈਟ ਬਾਈ ਕਹਿੰਦਾ ਬਹੁਤ ਸੋਹਣੀ ਆ ਇਹਦੀ।
ਫੈਟ ਵਧੀਆ ਜੀ, ਸਾਢੇ ਚਾਰ ਸਾਢੇ ਪੰਜ ਫੈਟ ਦੇ ਲਾਗੇ ਆਈ ਜਾਂਦੀ।
ਤੇ ਇਹ ਮੰਨ ਲਓ ਵੀ ਇਹ ਦੋਨੇ ਬੈੜਾਂ ਜਿਹੜੀਆਂ ਤੁਹਾਨੂੰ ਦਿਖਾਈਆਂ ਨਾ, ਇਹਨਾਂ ਨੂੰ ਜਿੱਦਾਂ ਦੇ ਮਰਜ਼ੀ ਮੌਸਮ 'ਚ ਰੱਖ ਲਿਓ, ਗਰਮੀ, ਸਰਦੀ, ਧੁੱਪ, ਛਾਂ, ਬਰਸਾਤ, ਹਰੇਕ ਮੌਸਮ ਚੱਲਣਗੇ ਬਾਈ।
ਹੂੰ ਜਿੱਥੇ ਮਰਜ਼ੀ ਰੱਖ ਲਏ, ਕੋਈ ਫਰਕ ਨਹੀਂ। ਹਾਂਜੀ, ਇਹ ਆ ਜਿੱਥੇ ਮਰਜ਼ੀ ਧੁੱਪ 'ਚ ਬੰਦ ਜੀ, ਕੋਈ ਹਰਕਤ ਤਾਂ ਹੈ ਹੀ ਨਹੀਂ।
ਗੱਬਣ ਕਿੰਨੇ ਟਾਈਮ ਦੀ ਦੱਸਿਆ ਇਹ ਕਾਲੀ?
ਗੱਭਣ ਡੇਢ ਕੁ ਮਹੀਨੇ ਦੀ ਹੋ ਗਈ ਹੈ ਜੀ।
ਡੇਢ ਦੇ ਲਗਭਗ।
ਹਾਂ ਜੀ, ਮੈਂ ਤਾਂ ਕਿੱਟਾਂ ਮੰਗਾਈਆਂ ਜੀ, ਚੈੱਕ ਕਰਾ ਲਾਂਗੇ ਜੀ।
ਓਕੇ, ਬਾਰਾਂ ਕਿਲੋ ਦੁੱਧ। ਕਿੰਨੇ ਪੈਸੇ?
ਹਾਂ ਜੀ, ਬਾਰਾਂ ਪੈਸੇ ਤੇ ਦੇ ਦਾਂਗੇ ਜੀ ਅਠਤਾਲੀ ਹਜ਼ਾਰ ਦੀ
ਇਹ ਅਠਤਾਲੀ ਦੀ, ਇਹ ਪਚਵੰਜਾ ਦੀ, ਜੋੜੀ ਆਪਾਂ ਦੇ ਦਿਆਂਗੇ ਹਨਾ।
ਜੋੜੀ ਦੇ ਦਾਂਗੇ ਜੀ, ਜੋੜੀ ਦੇ ਦਾਂਗੇ।
ਜੋੜੀ ਉਦਾਂ ਦੇ ਦਾਂਗੇ। ਲੈ ਗਰੀ ਕੈਮਰਾ ਕੈਮਰਾ ਇੱਧਰਲੇ ਬੰਨੇ ਹੋਰ ਘੁਮਾ ਦੇ ਲੈ। ਨੰਬਰ ਬੋਲ ਦਿਓ ਜੀ ਜਰਾ।
ਉਣਾਨਵੇਂ ਛੇ ਸੌ ਅੱਸੀ ਸਤਵੰਜਾ ਚਾਰ ਸੌ ਬਵੰਜਾ ਜੀ।
ਹਾਂਜੀ, ਉਨਾਨਵੇਂ ਛੇ ਸੌ ਅੱਸੀ ਸਤਵੰਜਾ ਚਾਰ ਸੌ ਬਵੰਜਾ। ਤੇ ਜਿਹੜੇ ਸੱਜਣ ਨੇ ਬਾਈ ਤੋਂ ਮੱਝ ਲਈ ਆ ਹਰਿਆਣੇ ਵਾਲੇ ਨੇ, ਗੱਲਬਾਤ ਤੁਹਾਡੀ ਉਹਦੇ ਨਾਲ ਵੀ ਕਰਾ ਦੇਣਾ। ਤੇ ਸੱਜਣੋ, ਆਹ ਜਿਹੜੀ ਮੱਝ ਆ ਇਹ ਬਾਈ ਵਰਗੇ ਨੇ ਲੈਤੀ ਆ, ਮਗਰ ਕੱਟੀ ਆ, ਤੇ ਗੱਲਬਾਤ ਬਾਈ ਨਾਲ ਕਰਾ ਦੂੰਗਾ। ਹੋਰ ਬਾਈ ਕੀ ਹਾਲ ਹੈ ਜੀ?
हाँ जी, बढ़िया भाई जी।
ਵਧੀਆ।
हाँ जी, हाँ जी।
ਆਪਣਾ ਨਾਮ ਤੇ ਐਡਰੈਸ ਬੋਲ ਦਿਓ।
नाम जी ईश्वर है, गांव अपना ये चीके से पास है, पापसर।
ਹਾਂਜੀ, ਠੀਕ ਹੈ ਜੀ,
हाँ जी, जो भाई ने की वीडियो देखी थी, जो वीडियो में कह रहा ना, वैसे के वैसे सारी मैं संगी कल धार काट गया सच में,
ਠੀਕ ਹੈ ਜੀ, ਠੀਕ
ਸਾਰੀ ਮੈਂ ਸੰਧਾਰ ਕਢਾਈ ਹੈ ਜੀ ਇਹਨਾਂ ਨੂੰ,
वैसे के वैसे पाई।
ਠੀਕ ਹੈ ਗੱਲ ਵੀ ਜਿਹੜੀ
हाँ,
ਕਈ ਵੀ ਮੈਂਸ ਨਹੀਂ ਅਸੀਂ ਛੱਡੀ, ਅਸੀਂ ਕਿਹਾ
ਜਿਹੜੀ ਫਿੱਟ ਆਉਂਦੀ ਆ ਉਹ ਚੱਕ ਲੈ।
बिल्कुल बिल्कुल।
ਜਿਹੜੀ ਫਿੱਟ ਆਉਂਦੀ ਉਹ ਲੈ ਲਓ ਜੀ ਆਪਣੀ, ਕੋਈ ਤੈਨੂੰ ਨਹੀਂ।
और जो मतलब वीडियो तो बहुत देखता हूँ जी, फेसबुक पे भी, इंस्टाग्राम पर भी, जो मतलब भाई ने कही है ना, उससे ऊपर ही है।
ਠੀਕ ਹੈ, ਠੀਕ ਹੈ, ਠੀਕ ਹੈ।
सारी मैं से देखे, बिल्कुल एक से नंबर है।
ਇਹ ਮੰਨ ਲਾ ਵੀ ਉੱਨੀ ਤੋਂ ਇੱਕੀ ਆ, ਇੱਕੀ ਤੋਂ ਉੱਨੀ ਨਹੀਂ ਹੈਗੀ।
न, बि- हाँ हाँ, बिल्कुल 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 बिल्कुल।
ਸਾਨੂੰ ਇਹ ਅੰਦਾਜ਼ਾ ਨਹੀਂ ਸੀ ਜੀ ਦੁੱਧ ਦਾ।
ਠੀਕ ਹੈ ਗੱਲ,
हाँ जी, हाँ जी, हाँ जी।
ਮੈਂ ਭਾਈ ਨੂੰ ਮੈਂ ਰਾਤੀ ਗਿਆ ਸੀ, ਮੈਂ ਕਿਹਾ ਵੀ ਮੇਰਾ ਅੰਦਾਜ਼ਾ ਵਾ ਵੀ ਸੋਲਾਂ ਸਤਾਰਾਂ ਲੀਟਰ ਦੁੱਧ ਮੱਝ ਕੱਢੂਗੀ।
ਠੀਕ ਹੈ,
ये तो एक एक मैस मैंने ले ली जी, नहीं
ਅੱਜ ਤੀਏ ਚੋਂ ਚੌਥਾ ਦਿਨ ਹੈ।
ਠੀਕ ਹੈ ਗੱਲ,
मैं तो ये इधर से दो ले जाता पक्की। हाँ जी, हाँ जी, बिल्कुल।
ਠੀਕ ਹੈ ਗੱਲ। ਤੇ ਡੀਲਿੰਗ ਵਧੀਆ
हाँ बिल्कुल, जमी एक नंबर जी।
ਤੇ ਬਾਕੀ ਓਕੇ ਦੀ ਰਿਪੋਰਟ ਆ ਕੰਮ ਕੁੱਲ ਮਿਲਾ ਕੇ।
जमी बिल्कुल बिल्कुल जी, बिल्कुल।
ਕਿੰਨੇ ਦੀ ਲੈ ਲਈ ਮੱਝ ਫਿਰ ਇਹ?
ये एक पैंतालीस की ली है जी।
ਇੱਕ ਪਣ
हाँ जी।
ਰੇਟ ਦੇਖੋ ਜੀ, ਮੈਂ ਤਾਂ ਦੁੱਧ ਦੇਖੋ ਜੀ।
ਇੱਕ ਪੰਤਾਲੀ ਦੀ ਕਿਹੜਾ ਦਿੰਦਾ ਸਤਾਰਾਂ ਅਠਾਰਾਂ ਵਾਲਾ ਹੈ?
नहीं जी, ऑन पे देख रहे हूँ जी, कम से कम कोई दो, कोई दो दस ऐसे बोल रहे हैं इनके।
ਠੀਕ ਆ। ਤੇਰਾ ਫਾਇਦਾ ਕਹਿਣ ਦਾ ਭਾਵ ਇੱਥੇ ਆਉਣ ਨਾਲ ਪੰਜਾਹ ਤੋਂ ਸੱਠ ਹਜ਼ਾਰ ਦਾ ਹੋ ਗਿਆ ਤੇ ਜਾਨਵਰ ਜੈਨੂਅਨ ਮਿਲ ਗਿਆ।
हाँ जी, बिल्कुल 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 बिल्कुल। हाँ जी, हाँ जी, हाँ जी।
ਲੈ ਤੋਰ ਲੱਭੂ ਕੇਰਾ ਤੇ ਮਗਰ ਸੱਜਣੋਂ ਕੱਟੀ ਆ। ਫਾਇਦਾ ਇਹ ਹੋ ਜਾਂਦਾ ਵੀ ਇੱਕ ਨਾਲ ਇੱਕ ਇੱਕ ਨਾਲ ਇੱਕ ਇਹ ਕਹਿ ਸਕਦੇ ਆ ਵੀ ਫ੍ਰੀ ਵਾਲਾ ਕੰਮ ਆ।
ਮਗਰ ਕੱਟੀ ਵੀ ਜੀ ਸੀਮਨ ਦੀ ਆ ਜੀ, ਕੁੰਗੜ ਦੀ ਕੱਟੀ ਆ ਜੀ ਮਗਰ, ਕਹਿ ਕੇ ਦਈ ਆ ਜੀ।
ਤੇ ਕੋਠੇ ਜਿੱਡੀ ਮੈਂ ਆ ਐਡੀ ਮੱਝ ਬਾਈ ਨੇ ਸਹੀ ਗੱਲ ਹੀ ਦੱਸੀ ਆ ਵੀ ਸਾਡੇ ਪ੍ਰਦੇਸ਼ 'ਚ ਕਹਿ ਲਈਏ ਵੀ ਦੋ ਦੋ ਲੱਖ ਹੀ ਚੱਲਦਾ, ਦੋ ਸਵਾ ਦੋ ਲੱਖ ਵਾਲਾ ਸਿਸਟਮ ਹੀ ਆ।
ਹਾਂਜੀ ਹਾਂਜੀ, ਹਰਿਆਣੇ 'ਚ ਜਾ ਕੇ ਦੋ ਦੋ ਸਵਾ ਦੋ ਲੱਖ ਦੀ ਮੈਂਸ ਮਿਲਦੀ ਹੈ ਜੀ। ਹਾਂਜੀ,
ਮਾੜੀ ਜਿਹੀ ਤੋਰ ਦੇ, ਜ਼ਿਆਦੇ ਤਾਂ ਨਾ ਪਰੇਸ਼ਾਨ ਕਰੀ। ਤੇ ਇੱਥੋਂ ਦਿਖਾ ਦੀ ਗਰੀ ਬੋਤੇ ਜਿੱਡੀ ਮੱਝ ਆ ਗਈ ਤੇ ਥੋੜੀ ਜਿਹੀ ਭਲਵਾਦੀ ਕਰੀ ਖੜੀ ਆ ਨਾ।
ਭਲਵਾਦੀ ਜੀ ਕਰੀ ਆ ਜੀ ਵੈਸੇ ਵੀ ਥੋੜੀ ਜੀ।
ਠੀਕ ਆ।
ਹਾਂਜੀ, ਜਮਾ ਮੁੱਠੀ ਵਾਲਾ ਜੀ, ਬਹੁਤ ਕਣਕ ਕੁੱਦ ਤਾਂ ਕੋਈ ਅੰਤੇ ਨਹੀਂ ਜੀ।
ਤੇ ਥਣ ਮੁੱਠੀ ਵਾਲਾ ਲੱਗਿਆ ਨਾ, ਵੱਡੀ ਬਹੁਤ ਆ। ਹਾਂ ਈਸ਼ਵਰ ਜੀ, ਐਡੀ ਮੱਝ ਤਾਂ ਉਹੀ ਗੱਲ ਆ ਵੀ ਦੋ ਢਾਈ ਤੇ ਸੂਈ ਵਗ ਜਾਂਦੀ ਆ ਜਦੋਂ ਲੈਣ
हाँ हाँ जी, हाँ जी, बिल्कुल बिल्कुल
ਦੋ ਢਾਈ ਤੇ ਵਗ ਜਾਂਦੀ।
ਜਾਂਦੇ ਆ ਨਾ।
बिल्कुल बिल्कुल जी, बिल्कुल।
ਹਾਂ, ਢਾਈ ਤੇ।
ਪਿੱਠ ਪੂੜਾ ਤਾਂ ਦੇਖੋ ਜੀ, ਆਪਣੀ ਵੱਡੀ ਝੋਟੀ ਦਾ ਬਰਾਬਰ ਕਰਦੀ ਹੈ ਜੀ ਝੋਟੀ। ਕੱਦ ਖੜਾ ਕੇ ਦੇਖੋ, ਵੱਡੀ ਝੋਟੀ ਸਾਢੇ ਤਿੰਨ ਲੱਖ ਵਾਲੀ ਦੇ।
ਹਾਂ, ਉਹੀ ਗੱਲ ਆ ਵੀ ਇਹ।
एक ये भी हुआ नहीं जी, थोड़ा बहुत झूठ बोलते हैं।
ਹਾਂਜੀ,
इसने कोई वो नहीं देखा, मैंने सारी से एक से एक देखी है मैं से, जो इसने बोल रखा नहीं है, उन्नीस से इक्कीस है।
ਠੀਕ ਆ ਗੱਲ, ਠੀਕ ਆ ਗੱਲ, ਠੀਕ ਆ।
हाँ हाँ
ਇੱਕੀ ਤੋਂ ਉੱਨੀ ਨਹੀਂ। ਤੇ ਇੱਕ ਫਾਇਦਾ ਇਹ ਹੋ ਜਾਂਦਾ ਯਾਰ ਘਰੇਲੂ ਖਰੀਦਦਾਰ ਨੂੰ ਵੀ ਮਗਰ ਕੱਟੀ ਆ ਗਈ ਜਿਵੇਂ ਹਨਾ,
हाँ जी, हाँ जी, हाँ जी, हाँ जी, बिल्कुल बिल्कुल
ਇਹਨਾਂ ਨੇ
ਪਹਿਲਣ ਕਹਿ ਲਈਏ ਵੀ ਪਹਿਲਣ ਕੱਟੀਏ ਡੇਢ ਲੱਖ ਦੀ ਤਿਆਰ ਹੋਣ ਵਾਲੀ ਆ, ਘੱਟ ਫਾਇਦੇ ਵਾਲਾ ਸੌਦਾ, ਘਾਟੇ ਵਾਲਾ ਨਹੀਂ।
बिल्कुल। हाँ जी, हाँ जी, हाँ जी, बिल्कुल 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 बिल्कुल।
ਤੇ ਜਿਹੜੇ ਭਰਾ ਮਤਲਬ ਕਹਿੰਦੇ ਆ ਵੀ ਯਾਰ ਆਪਾਂ ਨੌਕਰੀ ਲੱਗ ਜੀ, ਨੌਕਰੀ ਨੂੰ ਕਿਵੇਂ ਕੀਤਾ ਇਹ?
नौकरी क्या करेगी जिसके आगे कुछ।
ਨੌਕਰੀ ਤੋਂ ਤਾਂ ਅੱਗੇ ਹੈ ਨਾ।
हाँ जी, हाँ जी, हाँ जी, बिल्कुल।
ਠੀਕ ਹੈ ਗੱਲ।
हाँ जी, ये तो बहुत अच्छा काम है जी, बहुत ज़्यादा।
ਠੀਕ ਹੈ ਗੱਲ।
हाँ जी।
ਆ ਨੌਜਵਾਨਾਂ ਨੂੰ ਇਹੀ ਆ ਵੀ ਨਸ਼ਾ ਪੱਤਾ ਨਾ ਕਰਨ, ਹਨਾ।
हाँ हाँ, बिल्कुल बिल्कुल, ये तो बिल्कुल एक नशा से ऊपर भी नशा है जी ये, जागर करें इसका।
ਹਾਂ, ਜਿਹੜੇ ਸੱਜਣ ਨੇ ਬਾਈ ਕਹਿੰਦਾ ਆਹ
हाँ
ਜੇ ਇਹ ਨਸ਼ਾ ਲੱਗ ਗਿਆ ਜੀ, ਉਹ
ਨਸ਼ਾ ਲਾ ਲਿਆ, ਹੋਰ ਨਸ਼ੇ ਦੀ ਲੋੜ
हाँ, बिल्कुल
ਤਰ
ਹੀ ਨਹੀਂ।
बिल्कुल।
ਉਹ ਤਰ ਵੀ ਜਾਊ ਔਰ ਬੱਚਿਆਂ ਨੂੰ ਵੀ ਤਾਰ ਜੂ ਆਪਦਿਆਂ ਨੂੰ।
और सियाने क्या करें थे जी, शौक का कोई मोल नहीं, वो बात है बिल्कुल।
ਹਾਂ।
ਠੀਕ ਹੈ ਗੱਲ। ਤੇ ਬਾਕੀ ਬਾਈ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ ਤੇ ਨੰਬਰ ਸੱਜਣੋ ਬਾਈ ਹੋਰਾਂ ਦਾ ਲਗਾਤਾਰ ਸਕਰੀਨ ਤੇ ਚੱਲਦਾ, ਜਿਹੜਾ ਵੀ ਪਸ਼ੂ ਪਸੰਦ ਆਉਂਦਾ ਬਾਈ ਨਾਲ ਗੱਲਬਾਤ ਕਰਕੇ ਡੰਗ ਤੋਂ ਡੰਗ ਚੋ ਕੇ ਪਾਸ ਕਰਕੇ ਲੈ ਜਿਓ।
हाँ जी, हाँ जी।
ਧੰਨਵਾਦ ਜੀ।